Living India News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਲੋਕ ਸਭਾ ਅ, ਚੋਣਾਂ ਜਿਹੜੀਆਂ ਚੱਲ ਰਹੀਆਂ ਨੇ ਤੇ Punjab ਦੇ ਵਿੱਚ ਵੀ ਇੱਕ ਤਰੀਕ ਨੂੰ ਜਿਹੜੀ ਆ VOTING ਜਿਹੜੀ ਆ ਲੋਕ ਸਭਾ ਚੋਣਾਂ ਨੂੰ ਲੈ ਕੇ ਹੋ ਰਹੀ ਆ ਤੇ ਚਾਰ ਤਰੀਕ ਨੂੰ ਜਿਹੜਾ ਵਾ ਅ, ਗਿਣਤੀ ਜਿਹੜੀ ਹੈ ਉਹ ਹੋ ਰਹੀ ਆ। ਤੇ ਇਸੇ ਕਰਕੇ ਅੱਜ ਅਸੀਂ ਕਪੂਰਥਲਾ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਪਹੁੰਚੇ ਹੋਏ ਆ। ਲੋਕਾਂ ਨੂੰ ਪੁੱਛਾਂਗੇ ਕਿ ਕਿਹੜੀ ਸਰਕਾਰ ਉਹਨਾਂ ਨੂੰ ਚਾਹੀਦੀ ਆ, ਕਿਹੜੇ ਕੰਮ ਕਪੂਰਥਲਾ ਦੇ ਵਿੱਚ ਹੋਏ ਆ ਤੇ ਕਿਹੜੇ ਅਹ, ਹੋਣ ਵਾਲੇ ਜਿਹੜੇ ਬਾਕੀ ਆ ਤੇ ਕਿਹੜੀ ਸਰਕਾਰਾਂ ਕੋ ਉਹ ਖੁਸ਼ ਨੇ। ਗੱਲਬਾਤ ਕਰਾਂਗੇ। ਅਹ, ਸਾਡੇ ਨਾਲ ਕੁਝ ਇੱਥੇ ਦੁਕਾਨਦਾਰ ਮੌਜੂਦ ਆ ਕਿ ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵੰਤ ਸਿੰਘ ਜੀ।
ਅਹ ਕੀ ਕਹਿਣਾ ਚਾਹੋਗੇ, ਲੋਕ ਸਭਾ ਚੋਣਾਂ ਜਿਹੜੀਆਂ ਅਹ, ਚੱਲ ਰਹੀਆਂ ਵਾ ਤੇ ਕ- Punjab ਦੇ ਵਿੱਚ ਵੀ ਇੱਕ ਤਰੀਕ ਨੂੰ ਜਿਹੜੀ VOTING ਹੋ ਰਹੀ ਆ ਤੇ ਕਿਸ ਤਰ੍ਹਾਂ ਦੇਖਦੇ ਹੋ, ਅਹ, ਕਿੱਦਾਂ ਦਾ ਨੇਤਾ ਤੁਸੀਂ ਚਾਹੁੰਦੇ ਹੋ ਤੇ ਕਿੱਦਾਂ ਦੇ ਜਿਹੜੇ ਕੰਮ ਕਪੂਰਥਲਾ ਦੇ ਵਿੱਚ ਨਹੀਂ ਹੋਏ ਜਾਂ ਕਿਹੜੇ ਜਿਹੜੇ ਹੋਣ ਵਾਲੇ ਆ, ਕਿਸ ਤਰ੍ਹਾਂ ਕੀ ਕਹੋਗੇ?
ਕੰਮ ਤੇ ਬਹੁਤ ਜਿਹੜੇ ਆ ਪੈਂਡਿੰਗ ਹੈਗੇ ਆ ਜੀ ਕਪੂਰਥਲੇ ਦੇ ਵਿੱਚ। ਜਿਸ ਤਰ੍ਹਾਂ ਤੁਸੀਂ ਕਹੋਗੇ ਸਿੱਖਿਆ ਦਾ ਮਿਆਰ ਜਿਹੜਾ ਵਾ, ਉਹ ਵੀ ਜੇ ਆਪਾਂ ਨੂੰ ਉੱਚਾ ਚਾਣਾ ਚੱਕਣਾ ਚਾਹੀਦਾ ਵਾ ਤੇ ਬਾਹਰੋਂ ਜਿੱਦਾਂ ਸੈਂਟਰ ਦੇ ਵਿੱਚ Punjab ਦੀ ਆਵਾਜ਼ ਜਾਣੀ ਚਾਹੀਦੀ। ਇਸ ਕਰਕੇ ਲੀਡਰ ਜਿਹੜਾ ਮਜ਼ਬੂਤ ਹੋਣਾ ਚਾਹੀਦਾ। ਪਾਰਟੀ ਕੋਈ ਵੀ ਹੋਵੇ, ਲੀਡਰ ਮਜ਼ਬੂਤ ਹੋਣਾ ਚਾਹੀਦਾ ਜਿਹੜੀ ਉੱਥੇ ਆਪਣੀ ਆਵਾਜ਼ ਉੱਪਰ ਤੱਕ ਪਹੁੰਚ ਸਕੇ। ਤੇ ਬਾਕੀ ਤੁਸੀਂ ਦੇਖ ਲਓ ਵੀ ਜਿਹੜੇ ਗਰੀਬ ਲੋਕ ਹੈਗੇ ਆ, ਉਹ ਪੜ੍ਹਾਈ ਦੇ ਵਿੱਚ ਬਹੁਤ ਪਿੱਛੇ ਰਹਿ ਰਹੇ ਆ ਤੇ ਇਹਨਾਂ ਬਾਰੇ ਵੀ ਕੁਝ ਸੋਚਣਾ ਚਾਹੀਦਾ ਹੈਗਾ। ਮੈਂ ਤਾਂ ਜ਼ਿਆਦਾ ਸਿੱਖਿਆ ਤੇ ਜ਼ੋਰ ਦਊਂਗਾ। ਅਗਰ ਸਿੱਖਿਆ ਹੀ ਬੱਚੇ ਨੂੰ ਮਿਲੂਗੀ ਤੇ ਸਿੱਖਿਆ ਦੇ ਨਾਲ ਹੀ ਬੱਚਾ ਉੱਪਰ ਜਾਊਗਾ। ਜੇ ਸਿੱਖਿਆ ਦਾ ਮਿਆਰ ਹੀ ਘੱਟ ਰਹੂਗਾ ਤੇ ਬੱਚੇ ਬਾਹਰ ਨੂੰ ਜਾਣਗੇ, ਬਾਹਰਲੇ ਦੇਸ਼ਾਂ ਨੂੰ, ਤੇ ਸਿੱਖਿਆ ਦਾ ਮਿਆਰ ਉੱਚਾ ਹੋਊਗਾ ਤੇ ਬੱਚੇ ਆਪੇ ਹੀ ਆਪਣੇ ਦੇਸ਼ ਨੂੰ ਡਿਵੈਲਪ ਕਰਨਗੇ।
ਇਸ ਵਾਰ ਕਿਸ ਨੂੰ ਅਹ, ਚੁਣਨਾ ਚਾਹੁੰਦੇ ਹੋ, ਕਿਹੜੇ ਨੇਤਾ ਨੂੰ ਚੁਣਨਾ ਚਾਹੁੰਦੇ ਹੋ, ਕਿਸ ਤਰ੍ਹਾਂ ਕਿਹਨੂੰ ਵੋਟ ਪਾ ਰਹੇ ਹੋ?
ਨਹੀਂ, ਨੇਤਾ ਉਹੀ ਆਉਣਾ ਚਾਹੀਦਾ ਵਾ ਜਿਹੜਾ ਬੱਚਿਆਂ ਦੇ ਭਵਿੱਖ ਬਾਰੇ ਸੋਚੇ। ਜੇ ਬੱਚਿਆਂ ਦਾ ਭਵਿੱਖ ਬਾਰੇ ਸੋਚਣਗੇ ਤੇ ਨਸ਼ਿਆਂ ਤੋਂ ਆਪਾਂ ਉਹ ਬੱਚਿਆਂ ਨੂੰ ਦੂਰ ਰੱਖ ਸਕਾਂਗੇ, ਕਿਉਂਕਿ ਪੜ੍ਹਾਈ 'ਚ ਬੱਚੇ ਲੱਗ ਗਏ ਤੇ ਨਸ਼ਿਆਂ ਦੇ ਆਪੇ ਦੂਰ, ਤੇ ਪੜ੍ਹਾਈ 'ਚ ਕਿੰਨੇ ਲਾਣੇ ਆ? ਜੇ ਗਰੀਬ ਬੱਚੇ ਆ, ਉਹਨਾਂ ਨੂੰ ਕੁਝ ਸਹਾਇਤਾ ਮਿਲੂਗੀ ਸਰਕਾਰ ਵੱਲੋਂ ਤਾਂ ਜੇ ਜਿਹੜੀਆਂ ਸਹਾਇਤਾ ਮਿਲਦੀਆਂ ਵਾ ਆਪਣੀਆਂ ਇਹ ਸੈਂਟਰ ਗੌਰਮੈਂਟ ਤੋਂ ਜਿਹੜੇ ਮਿਲਦੇ ਆ ਭੱਤੇ, ਉਹ Punjab ਦੇ ਆਣੇ ਚਾਹੀਦੇ ਆ ਤੇ ਆਪੇ ਹੀ ਬੱਚੇ ਜਿਹੜੇ ਤਰੱਕੀ ਕਰਨਗੇ।
ਇਹ ਸੀਗੇ ਸਾਡੇ ਨਾਲ ਦੁਕਾਨਦਾਰ, ਹੋਰ ਵੀ ਜਿਹੜੇ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਸਿੱਖਿਆ ਬਹੁਤ ਜ਼ਰੂਰੀ ਆ, ਸਿੱਖਿਆ ਤੇ ਨਸ਼ਾ ਜਿਹੜਾ ਵਾ ਉਹ ਅਹ, ਇੱਕ ਪਾਸੇ ਸਿੱਖਿਆ ਜਿਹੜੀ ਆ ਉਹ ਜ਼ਰੂਰੀ ਆ, ਦੂਜੇ ਪਾਸੇ ਨਸ਼ਾ ਜਿਹੜਾ ਵਾ ਉਹ ਖਤਮ ਜਿਹੜਾ ਹੋਣਾ ਚਾਹੀਦਾ। ਇੱਥੇ ਅਹ, ਬਾਕੀ ਵੀ ਇੱਥੇ ਦੁਕਾਨਦਾਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਅਸੀਂ ਪੁੱਛਾਂਗੇ ਇਹ ਕਿਹਨੂੰ ਵੋਟ ਪਾ ਰਹੇ ਆ, ਕਿਹੜਾ ਜਿਹੜਾ ਵਾ ਅਹ, ਇੱਥੇ ਅਹ, ਜੇ ਆਪਾਂ ਕਪੂਰਥਲੇ ਦੀ ਗੱਲ ਕਰੀਏ, ਕਿੱਦਾਂ ਦਾ ਨੇਤਾ ਜਿਹੜਾ ਕਪੂਰਥਲਾ ਵਿੱਚ ਚਾਹੀਦਾ ਵਾ। ਤੇ ਸਰਕਾਰਾਂ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਹੁਣ ਦੇਖਦੇ ਆ ਕਿ ਕਿਹੜੀ ਸਰਕਾਰ ਜਿਹੜੀ ਆ ਅਹ ਬਣਨੀ ਚਾਹੀਦੀ ਆ। ਇੱਥੇ ਅਹ ਹੋਰ ਦੁਕਾਨਦਾਰ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਂ ਜੀ ਆਪਣਾ?
ਅਜੇ ਕੁਮਾਰ ਜੀ।
ਅਹ ਅਜੇ ਜੀ, ਇੱਕ ਤਰੀਕ ਨੂੰ Punjab 'ਚ ਵੋਟਾਂ ਪੈ ਰਹੀਆਂ ਵਾ ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਹੜਾ ਨੇਤਾ ਜਿਹੜਾ ਵਾ ਉਹ ਆਉਣਾ ਚਾਹੀਦਾ, ਕਿਹੜੀ ਸਰਕਾਰ ਜਿਹੜੀ ਉਹ ਆਉਣੀ ਚਾਹੀਦੀ ਹੈ?
ਸਰਕਾਰ ਦੇਖ ਲਓ ਜੀ, ਕੋਈ ਵੀ ਆਵੇ, ਜਿਹੜਾ ਲੋਕਾਂ ਦੀ ਸੁਣੇ, ਲੋਕਾਂ ਦੀ ਕਰੇ, ਉਹ ਆਉਣੀ ਚਾਹੀਦੀ ਹੈ। ਭਾਵੇਂ ਉਹ ਅਕਾਲੀ ਹੋਵੇ, ਕਾਂਗਰਸ ਹੋਵੇ, ਜਿਹੜੀ ਮਰਜ਼ੀ ਹੋਵੇ, ਬੀਜੇਪੀ ਹੋਵੇ। ਆਪਾਂ ਇਹ ਕਹਿੰਦੇ ਹਾਂ ਕਿ ਨੇਤਾ ਉਹ ਹੋਵੇ ਜਿਹੜਾ ਲੋਕਾਂ ਦੀ ਸੁਣੇ।
ਜੇ ਆਪਾਂ ਕਪੂਰਥਲੇ ਦੀ ਗੱਲ ਕਰੀਏ, ਕਪੂਰਥਲੇ ਦੇ ਡਿਵੈਲਪਮੈਂਟ ਦੀ, ਅਹ, ਕਿੰਨਾ ਦਾ ਡਿਵੈਲਪਮੈਂਟ ਜਿਹੜਾ ਵਾ ਉਹ ਹੋਣਾ ਚਾਹੀਦਾ ਕਿ ਜਿਹੜਾ ਡਿਵੈਲਪਮੈਂਟ ਹੋ ਵੀ ਰਿਹਾ ਵਾ ਕਿ ਗਾਂਹ Election ਤੋਂ ਬਾਅਦ ਜਿਹੜੀ ਆ ਡਿਵੈਲਪਮੈਂਟ ਜਿਹੜੀ ਆ ਕਪੂਰਥਲੇ ਦੀ ਹੋਣੀ ਚਾਹੀਦੀ ਹੈ?
ਡਿਵੈਲਪਮੈਂਟ ਦੇ ਵਿੱਚ ਇੱਕ ਤਾਂ ਲੋਕਾਂ ਨੂੰ ਚਾਹੀਦਾ ਜੀ ਬਿਜਲੀ, ਪਾਣੀ, ਜਿਹੜੀ ਰੋਜ਼ਮੱਰਾ ਦੀ ਉਹਨਾਂ ਦੀ ਹੈਗੀ ਆ ਜੀ, ਉਹ ਨੀਡ ਉਹਨਾਂ ਦੀ ਹੈਗੀ ਆ, ਪੂਰੀ ਹੋਣੀ ਚਾਹੀਦੀ ਹੈ।
ਇਹ ਸੀਗੇ ਅਹ, ਦੁਕਾਨਦਾਰ ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਹਾਂ। ਹੋਰ ਵੀ ਦੁਕਾਨਦਾਰ, ਉਹਨਾਂ ਨੂੰ ਵੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਨੂੰ ਵੀ ਪੁੱਛਾਂਗੇ, ਕਿਉਂਕਿ ਅਹ, ਸਭ ਤੋਂ ਵੱਡਾ ਜਿਹੜਾ ਮੁੱਦਾ ਜਿਹੜਾ ਕਿ ਅਹ, ਇੱਥੇ ਦੇ ਲੋਕ ਜਿਹੜੇ ਕਹਿ ਰਹੇ ਆ ਅਹ, ਬੇਰੁਜ਼ਗਾਰੀ, ਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਨਸ਼ਾ, ਨਸ਼ਾ ਜਿਹੜਾ ਖਤਮ ਹੋਣਾ ਚਾਹੀਦਾ ਵਾ ਤੇ ਅਹ, ਸਿੱਖਿਆ ਬਾਰੇ ਜਿਹੜਾ ਵਾ ਉਹ ਧਿਆਨ ਦੇਣਾ ਚਾਹੀਦਾ ਵਾ। ਤੇ ਇੱਥੇ ਹੋਰ ਵੀ ਦੁਕਾਨਦਾਰ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਜੀ। ਅਹ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਤਰੀਕ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣ ਜਾ ਰਹੀਆਂ, ਅਹ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਹੜੀ ਸਰਕਾਰ ਜਿਹੜੀ ਆਉਣੀ ਚਾਹੀਦੀ ਹੈ?
ਇਹ ਤਾਂ ਸਾਨੂੰ ਪਤਾ ਨਹੀਂ ਕਿਹੜੀ ਆਊਗੀ, ਬਾਕੀ ਟਾਈਮ ਦੇ ਨਾਲ ਦੱਸੋ। ਹਾਂ, ਟਾਈਮ ਹੋਊਗਾ ਪਤਾ ਲੱਗੂਗਾ। ਹਾਂਜੀ।
ਅਹ ਤੁਸੀਂ ਦੇਖਿਆ ਕਿ ਅਹ, ਲੋਕ ਜਿਹੜੇ ਆ ਸਾਇਲੈਂਟ ਜਿਹੜੇ ਆ ਉਹ ਨਜ਼ਰ ਆ ਰਹੇ ਆ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਹ ਤੇ ਟਾਈਮ ਆਉਣ ਵਾਲਾ ਟਾਈਮ ਹੀ ਜਿਹੜਾ ਅਹ, ਦੱਸਿਆ ਜਾਊਗਾ ਕਿ ਸਰਕਾਰ ਕਿਹੜੀ ਆਉਂਦੀ ਆ। ਤੇ ਹੋਰ ਵੀ ਜਿਹੜੇ ਆ ਅਹ, ਗੱਲਬਾਤ ਕਰਾਂਗੇ, ਲੋਕ ਅਹ, ਇੱਥੇ ਮੌਜੂਦ ਆ, ਉਹਨਾਂ ਨੂੰ ਪੁੱਛਾਂਗੇ ਕੀ ਕਹਿਣਾ ਜਿਹੜੇ ਆ ਉਹ ਚਾਹਣਗੇ ਤੇ ਕਿਹੜੀ ਸਰਕਾਰ ਜਿਹੜੀ ਆ ਉਹ ਅਹ, ਬਣਾਉਣਾ ਚਾਹੁੰਦੇ ਆ। ਅ, ਇੱਥੇ ਹੋਰ ਵੀ ਜਿਹੜੇ ਦੁਕਾਨਦਾਰ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਅ, ਉਹ ਕਰਾਂਗੇ ਤੇ ਅ, ਉਹਨਾਂ ਨੂੰ ਪੁੱਛਾਂਗੇ ਇੱਕ ਤਰੀਕ ਨੂੰ ਜਿਹੜੀ ਆ ਅ, ਵੋਟਾਂ ਜਿਹੜੀਆਂ ਪੈ ਰਹੀਆਂ ਵਾ। ਕੀ ਨਾਂ ਜੀ ਆਪਣਾ? ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਜੀ।
ਅ, ਵਿਜੇ ਜੀ, ਅ, ਇੱਕ ਤਰੀਕ ਨੂੰ ਵੋਟਾਂ ਪੈ ਰਹੀਆਂ ਪੰਜਾਬ ਦੇ ਵਿੱਚ ਲੋਕ ਸਭਾ ਚੁਣਾਵ ਨੂੰ ਲੈ ਕੇ, ਤੇ ਇਸ ਵਾਰ ਕਿਹਨੂੰ ਜਿਤਾ ਰਹੇ ਹੋ?
ਦੇਖੋ ਜੀ, ਹਜੇ ਤਾਂ ਕੋਈ ਹੈ ਨਹੀਂ ਵਿਚਾਰ, ਬਾਕੀ ਜੇ ਲੋੜ ਪਈ ਤੇ ਕਿਹਨੂੰ ਜਿਤਾ ਦਈਏ ਤੁਹਾਡੇ ਹਿਸਾਬ ਨਾਲ?
ਨਹੀਂ, ਅ, ਅਸੀਂ ਤਾਂ ਇਹੀ ਪੁੱਛ ਰਹੇ ਕਿ ਤੁਹਾਡੇ ਹਿਸਾਬ ਨਾਲ ਅ, ਕਿਹਨੂੰ, ਕਿਉਂਕਿ ਅ, ਜਿਹੜਾ ਜਿੱਤੇਗਾ ਉਹੀ ਡਿਵੈਲਪਮੈਂਟ ਕਰੇਗਾ, ਠੀਕ ਆ? ਤੇ ਕਿਸ ਤਰ੍ਹਾਂ ਦੇਖ ਰਹੇ ਹੋ?
ਝਾੜੂ ਝਾੜੂ ਨੂੰ ਜਿਤਾਵਾਂਗੇ, ਝਾੜੂ ਨੂੰ, ਝਾੜੂ ਨੂੰ ਹੀ।
ਇਹ ਝਾੜੂ ਨੂੰ? ਅ, ਇਹ ਝਾੜੂ ਨੂੰ ਕਿਉਂ, ਕੁਝ ਕੰਮ ਕੀਤਾ ਜੀ?
ਆ ਵੀ ਠੀਕ ਹੈ ਵੀ ਰਿਜ਼ਲਟ ਸਹੀ ਹੈ ਉਹਨਾਂ ਦੇ, ਪਹਿਲੇ ਵਾਲਿਆਂ ਨਾਲੋਂ ਸਾਰੇ ਰਿਜ਼ਲਟ ਸਹੀ ਆ ਰਹੇ ਉਹਨਾਂ ਦੇ, ਇਸ ਕਰਕੇ।
ਇਹ ਸੀਗੇ ਅਹ, ਦੁਕਾਨਦਾਰ ਜਿਨ੍ਹਾਂ ਦਾ ਇਹ ਕਹਿਣਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਜਿਤਾਵਾਂਗੇ, ਕਿ ਇਹ ਜਿਹੜੇ ਕੰਮ ਜਿਹੜੇ ਉਹਨਾਂ ਦੇ ਜਿਹੜੇ ਕੀਤੇ ਜਿਹੜੇ ਆ ਉਹ ਨਜ਼ਰ ਆ ਰਹੇ ਆ, ਕਿ ਇਸ ਵਾਰ ਵੀ ਜਿਹੜੇ ਆ ਅਹ, ਲੋਕ ਉਮੀਦ ਲਾ ਕੇ ਬੈਠੇ ਆ ਕਿ ਅਹ, ਝਾੜੂ ਨੂੰ ਜਿਹੜਾ ਵਾ ਉਹ ਜਿਤਾਇਆ ਜਾਵੇ। ਹੋਰ ਵੀ ਜਿਹੜੇ ਦੁਕਾਨਦਾਰ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਨੂੰ ਵੀ ਪੁੱਛਾਂਗੇ ਕਿ ਕੀ ਰਾਏ ਆ ਇਹਨਾਂ ਦੀ ਤੇ ਜਿਹੜੇ ਅਹ, ਚੋਣਾਂ ਜਿਹੜੀਆਂ ਹੋ ਰਹੀਆਂ ਇੱਕ ਤਰੀਕ ਨੂੰ ਕਿਸ ਤਰ੍ਹਾਂ ਦੇਖਦੇ ਆ, ਕਿਹਨੂੰ ਵੋਟ ਜਿਹੜੀ ਆ ਉਹ ਪਾਣਾ ਪਸੰਦ ਕਰਨਗੇ ਤੇ ਕਿੱਦਾਂ ਦੀ ਸਰਕਾਰ ਜਿਹੜੀ ਆ ਅਹ, ਉਹ ਅਹ, ਚਾਹੁੰਦੇ ਆ ਕਿ ਕਿੱਦਾਂ ਦੀ ਸਰਕਾਰ ਜਿਹੜੀ ਆ ਉਹ ਆਣੀ ਚਾਹੀਦੀ ਆ। ਇੱਥੇ ਗੱਲਬਾਤ ਕਰਾਂਗੇ। ਅਹ, ਕੀ ਨਾਂ ਜੀ ਆਪਣਾ?
ਹਾਂਜੀ, ਨਹੀਂ ਨਹੀਂ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹੁਕਮਚੰਦ ਗੁਲਾਟੀ ਹੈ।
ਇਹ ਕੀ ਕਹਿਣਾ ਚਾਹੋਗੇ, ਇੱਕ ਤਰੀਕ ਨੂੰ ਅਹ, ਵੋਟਾਂ ਜਿਹੜੀਆਂ ਹੋ ਰਹੀਆਂ ਵਾ ਤੇ ਅਹ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੀ ਸਰਕਾਰ ਆਉਣੀ ਚਾਹੀਦੀ ਹੈ, ਕਿਹੜੇ ਮੁੱਦੇ ਜਿਹੜੇ ਆ ਉਹ ਹੱਲ ਹੋਣੇ ਚਾਹੀਦੇ ਆ?
ਤੁਹਾਨੂੰ ਕੀ ਦੱਸਾਂ ਮੈਂ, ਸਰਕਾਰ ਵੇਖੋ ਜੀ, ਅਸੀਂ ਤਾਂ ਹੈਗੇ ਅਨਪੜ੍ਹ ਬੰਦੇ, ਆਪਾਂ ਨੂੰ ਇੰਨਾ ਪਤਾ ਨਹੀਂ ਹੈਗਾ। ਬਾਕੀ ਇਹਦਾ ਬੇਟਾ ਉਹਨੂੰ ਥੋੜ੍ਹਾ ਪਤਾ ਹੁੰਦਾ ਹੈ। ਬਾਕੀ ਫਿਰ ਚਲੋ ਜਿਹੜੀ ਸਰਕਾਰ ਚ- ਚੰਗੇ ਕੰਮ ਕਰੇ ਉਹੀ ਹੋਣੀ ਚਾਹੀਦੀ ਹੈ, ਜਿਹੜੀ ਸਰਕਾਰ ਚੰਗੇ ਕੰਮ ਕਰੇ। ਤੇ ਹੁਣ ਦੇਖੋ ਕੀ ਕਰਦੇ ਆ, ਕੀ ਨਹੀਂ ਕਰਦੇ, ਕੀ ਕਹਿ ਸਕਦੇ ਆਪਾਂ।
ਕਿਹਨੂੰ ਵੋਟ ਪਾ ਰਹੇ ਹੋ?
ਇਹ ਨਹੀਂ ਦੱਸ ਸਕਦੇ ਆਪਾਂ, ਇਹ ਨਹੀਂ ਦੱਸ ਸਕਦੇ।
ਤੁਸੀਂ?
ਸੋਚਾਂਗੇ, ਉਸੇ ਸੋਚਾਂਗੇ ਵੀ ਕਿਹਨੂੰ ਵੋਟ ਪਾਉਣੀ ਹੈ।
ਨਹੀਂ, ਇਹ ਕੁਝ ਕੰਮ ਜਿਹੜੇ ਉਹ ਨਜ਼ਰ ਆ ਰਹੇ ਆ ਕਪੂਰਥਲੇ ਦੇ ਵਿੱਚ ਹੋਏ ਹੋਏ?
ਪਹਿਲਾਂ ਅਸੀਂ ਕਾਂਗਰਸ ਦੇ ਤੁਹਾਨੂੰ ਕਹੀ ਹੈ, ਪਹਿਲਾਂ ਕਾਂਗਰਸ ਸੀ ਅਸੀਂ, ਪਰ ਹੁਣ ਦੇਖਦੇ ਹਾਂ ਕਿਹਨੂੰ ਵੋਟ ਪਾਉਣੀ ਆਪਾਂ। ਕੰਮ ਕਪੂਰਥਲਾ ਦੇਖਦਾ ਸਾਹਮਣੇ ਕੋਈ ਕੰਮ ਖਾਸ ਕੰਮ ਹੋ ਨਹੀਂ ਰਿਹਾ, ਕੋਈ ਵੀ ਕੋਈ ਕੰਮ ਨਹੀਂ ਹੋ ਰਿਹਾ ਖਾਸ ਇੰਨਾ, ਜੇ ਤੁਹਾਡੇ ਸਾਹਮਣੇ ਸਭ ਕੁਝ ਹੈ, ਦੇਖ ਲਓ।
ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਮੈਂ ਪਹਿਲੇ ਦੱਸਿਆ ਕਿ ਲੋਕ ਜਿਹੜੇ ਆ ਕਾਫੀ ਸਾਇਲੈਂਟ ਜਿਹੜੇ ਨਜ਼ਰ ਆ ਰਹੇ ਆ ਕਿ ਕਿਸ ਨੂੰ ਵੋਟ ਪਾਉਂਦੇ ਆ, ਕਿੱਧਰ ਨੂੰ ਵੋਟ ਪਾਉਂਦੇ ਆ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਅਸੀਂ ਕਾਂਗਰਸ ਨੂੰ ਵੋਟ ਪਾਉਂਦੇ ਰਹੇ ਆ, ਪਰ ਇਸ ਵਾਰ ਕੁਝ ਅਲੱਗ ਜਿਹੜਾ ਵਾ ਉਹ ਕਰਨ ਜਾ ਰਹੇ ਆ। ਤੇ ਹੋਰ ਵੀ ਜਿਹੜੇ ਲੋਕ ਆ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਨੂੰ ਵੀ ਅਹ, ਪੁੱਛਾਂਗੇ ਕਿ ਕੀ ਕਿਸ ਤਰ੍ਹਾਂ ਦੀ ਸਰਕਾਰ ਜਿਹੜੀ ਆਉਣੀ ਚਾਹੀਦੀ ਆ, ਕਿ ਕਿਹੜੇ ਜਿਹੜੇ ਕੰਮ ਜਿਹੜੇ ਆ ਉਹ ਹੋਣੇ ਚਾਹੀਦੇ ਆ ਕਿ ਜਿਹੜੀ ਸਰਕਾਰ ਆਵੇ, ਜਿਹੜਾ ਨੇਤਾ ਆਵੇ, ਕੰਮ ਜਿਹੜੇ ਆ ਉਹ ਕੀਤੇ ਜਾਣ। ਅਹ ਹੋਰ ਇੱਥੇ ਲੋਕ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਤੇ ਉਹਨਾਂ ਨੂੰ ਵੀ ਅਹ, ਸਵਾਲਾਂ ਦੇ ਜਿਹੜੇ ਆ ਜਵਾਬ ਲਵਾਂਗੇ। ਇੱਥੇ ਹੋਰ ਵੀ ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਪੁੱਛਾਂਗੇ, ਗੱਲਬਾਤ ਕਰਾਂਗੇ ਅਸੀਂ। ਅਹ, ਸਤਿ ਸ਼੍ਰੀ ਅਕਾਲ ਜੀ। ਅਹ, ਕੀ ਨਾਂ ਜੀ ਆਪਣਾ?
ਇੰਦਰਜੀਤ।
ਅਹ, ਇੰਦਰਜੀਤ ਜੀ, ਕੀ ਕਹਿਣਾ ਚਾਹੋਗੇ, ਇੱਕ ਤਰੀਕ ਨੂੰ ਇਲੈਕਸ਼ਨ ਹੋ ਰਹੀ ਆ ਲੋਕ ਸਭਾ ਦੀ, ਤੇ ਅਹ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਤੁਸੀਂ ਕਿ ਕਿਹਨੂੰ ਵੋਟ ਜਿਹੜੀ ਆ ਉਹ ਪਾਉ- ਪਾਉਂਗੇ ਤੁਸੀਂ?
ਜੀ, ਵੋਟ ਦੇਖ ਕੇ ਪਾਵਾਂਗੇ ਨਾ ਜਿਹੜੇ ਕਸ।
ਨਹੀਂ, ਇਹ ਕਿਸ ਤਰ੍ਹਾਂ ਦੇਖਦੇ ਹੋ ਕਪੂਰਥਲਾ ਦੀ ਡਿਵੈਲਪਮੈਂਟ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਹੜੇ ਕੰਮ ਜਿਹੜੇ ਆ ਉਹ ਨਹੀਂ ਹੋਏ ਤੇ ਹੋਣੇ ਚਾਹੀਦੇ ਆ?
ਇੱਧਰ ਪੁੱਛ।
ਹਾਂਜੀ, ਕੀ ਨਾਂ ਜੀ ਆਪਣਾ?
ਅਸ਼ਨੀਤ ਸਿੰਘ ਜੀ।
ਹਾਂਜੀ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਫਿਲਹਾਲ ਹਜੇ ਤਾਂ ਦੇਖਦੇ ਪਏ ਹਾਂ ਕਿ ਕਿਹਨੂੰ ਵੋਟ ਪਏਗੀ ਜਾਂ ਕਿਹਨੂੰ ਨਹੀਂ ਪਏਗੀ। Let's see, ਹਜੇ ਤੱਕ ਕੋਈ ਡਿਸਾਈਡ ਨਹੀਂ ਕੀਤਾ। ਬਾਕੀ ਦੇਖਦੇ ਹਾਂ ਇਹਨਾਂ ਦੇ ਪੋਲਿੰਗ ਵੱਲੋਂ ਕੀ ਹੋ ਰਿਹਾ, ਕੀ ਮੈਨੂਫੈਕਚਰ ਉਹਨਾਂ ਦੇ ਬਣ ਬਣ ਰਿਹਾ ਆ ਰਿਹਾ, ਕੌਣ ਹੈ ਬੇਸਿਕਲੀ ਸਾਰੇ।
ਜੇ ਆਪਾਂ ਕਪੂਰਥਲੇ ਦੀ ਗੱਲ ਕਰੀਏ, ਕਪੂਰਥਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਅਹ, ਕਿੱਦਾਂ ਦਾ ਅਹ, ਨੇਤਾ ਜਿਹੜਾ ਇੱਥੇ ਚਾਹੀਦਾ ਵਾ ਕਿ ਜਿਹੜੇ ਡਿਵੈਲਪਮੈਂਟ ਜਿਹੜੇ ਕੰਮ ਹੋਣੇ ਚਾਹੀਦੇ ਆ?
ਡਿਵੈਲਪਮੈਂਟ ਦੇਖੋ ਜੀ, ਲਾਸਟ ਟਾਈਮ ਤੋਂ ਦੇਖ ਹੀ ਰਹੇ, ਕੋਈ ਕਿੰਨੀ ਹੋਈ ਉਹ ਤਾਂ ਤੁਹਾਨੂੰ ਵੀ ਪਤਾ ਹੀ ਹੈ। ਲਾ ਫਿਰ ਫਿਲਹਾਲ ਦੇਖਦੇ ਹਾਂ ਹੁਣ ਕਿਹਨੂੰ VOTING ਹੋਏਗੀ ਜਾਂ ਕਿਹਨੂੰ ਨਹੀਂ ਹੋਏਗੀ। ਬਾਕੀ ਆਮ ਆਦਮੀ ਪਾਰਟੀ ਵੱਲੋਂ ਜਦੋਂ ਆਈ ਸਰਕਾਰ, ਉਸ ਦੇ ਕਾਫੀ ਚੇਂਜਸ ਆਏ ਹੈ। ਬਾਕੀ ਦੇਖਦੇ ਹਾਂ ਆਪਾਂ ਕੀ ਹੁੰਦਾ ਨੈਕਸਟ।
ਇਹ ਸੀਗੇ ਅਹ, ਅਹ, ਦੁਕਾਨਦਾਰ ਜਿਨ੍ਹਾਂ ਦਾ ਇਹੀ ਕਹਿਣਾ ਕਿ ਆਮ ਆਦਮੀ ਪਾਰਟੀ ਆਉਣ ਨਾਲ ਅਹ, ਕੁਝ ਸੁਧਾਰ ਜਿਹੜੇ ਆ ਉਹ ਹੋਏ ਆ ਤੇ ਅਹ, ਲੋਕ ਜਿਹੜੇ ਆ ਇਸ ਵਕਤ ਜੇ ਆਪਾਂ ਗੱਲ ਕਰੀਏ ਸਾਇਲੈਂਟ, ਬਿਲਕੁਲ ਸਾਇਲੈਂਟ ਨਜ਼ਰ ਆ ਰਹੇ ਆ ਕਿ ਕਿਹਨੂੰ ਵੋਟ ਪਾਣੀ ਆ ਤੇ ਅਹ, ਕਿਹਨੂੰ ਜਿਹੜਾ ਵਾ ਅਹ, ਫਤਵਾ ਜਿਹੜਾ ਵਾ ਇਸ ਵਾਰ ਜਿਹੜਾ ਵਾ ਦਿੱਤਾ ਜਾਏਗਾ। ਹੋਰ ਵੀ ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਅਸੀਂ ਪੁੱਛਾਂਗੇ, ਗੱਲਬਾਤ ਕਰਾਂਗੇ। ਅਹ, ਕੀ ਨਾਂ ਜੀ ਆਪਣਾ?
ਅ, ਹਾਂਜੀ, ਤੇ ਹੋਰ ਜਿਹੜੇ ਆ ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰਦੇ ਆ ਕਿ ਅ, ਕਿ ਕਪੂਰਥਲੇ ਦੀ ਆਪਾਂ ਜੇ ਗੱਲ ਕਰੀਏ, ਕਪੂਰਥਲੇ ਦੇ ਵਿੱਚ ਕਿਹਨੂੰ ਜਿਹੜੀ ਆ ਅ, ਵੋਟ ਪਾਣੀ ਚਾਹੀਦੀ ਹੈ ਤੇ ਕਿੱਦਾਂ ਦੇ ਜਿਹੜੇ ਆ ਅ, ਗੱਲਬਾਤ ਕਰਾਂਗੇ ਅਸੀਂ ਹੋਰ ਵੀ ਜਿਹੜੇ ਦੁਕਾਨਦਾਰ ਆ। ਅ, ਭਾਜੀ, ਕੀ ਨਾਮ ਆਪਣਾ?
ਕਮਲ ਭਾਜੀ।
ਅ, ਕਮਲ ਜੀ, ਇੱਕ ਤਰੀਕ ਨੂੰ ਅ, ਵੋਟਾਂ ਹੋ ਰਹੀਆਂ ਵਾ, ਕੀ ਕਹਿਣਾ ਚਾਹੋਗੇ, ਇਸ ਵਾਰ ਕਿਹਨੂੰ ਜਿਤਾ ਰਹੇ ਹੋ?
ਭਾਈ, ਦੇਖਾਂਗੇ ਮੌਕੇ ਤੇ ਜਿਹੜਾ ਜਿਹੜੀ ਪਾਰਟੀ ਕੰਮ ਵਧੀਆ ਕਰੇਗੀ।
ਤੇ ਅ, ਜੇ ਆਪਾਂ ਗੱਲ ਕਰੀਏ ਅ, ਪਿਛਲੀਆਂ ਸਰਕਾਰਾਂ ਦੀ ਤੇ ਕਿਸ ਤਰ੍ਹਾਂ ਦੇ ਜਿਹੜੇ ਕਪੂਰਥਲੇ ਦੇ ਆਪਾਂ ਕੰਮ ਕਰੀਏ, ਕਿਸ ਤਰ੍ਹਾਂ ਦੇ ਤੁਹਾਨੂੰ ਲੱਗ ਰਹੇ?
ਕਪੂਰਥਲਾ ਵਿੱਚ ਤਾਂ ਭਾਜੀ ਹਾਲੇ ਕੋਈ ਖਾਸ ਇੰਨਾ ਕੰਮ ਹੋ ਨਹੀਂ ਰਿਹਾ। ਬਾਕੀ ਤੁਹਾਡੇ ਅੱਖਾਂ ਸਾਹਮਣੇ ਹੀ ਆ ਸਾਰਾ ਕੁਛ, ਗੰਦਗੀ ਕਿੰਨੀ ਹੈਗੀ ਆਪਣੇ ਸ਼ਹਿਰ ਵਿੱਚ, ਪਾਣੀ ਸੀਵਰੇਜ ਥਾਂ ਥਾਂ ਬੰਦ ਪਏ ਆ।
ਤੇ ਕੀ ਕਹਿਣਾ ਚਾਹੋਗੇ ਕਿ ਅ, ਇਸੇ ਕਰਕੇ ਅਸੀਂ ਪੁੱਛ ਲਏ ਕਿ ਅ, ਇਸ ਵਾਰ ਕਿਹਨੂੰ ਜਿਤਾ ਰਹੇ ਹੋ ਕਿ ਜਿਹੜਾ ਕਪੂਰਥਲੇ ਦੇ ਜਿਹੜੇ ਅਧੂਰੇ ਕੰਮ ਆ ਉਹ ਵੀ ਪੂਰੇ ਹੋਣ?
ਦੇਖਾਂਗੇ ਭਾਜੀ, ਇਹ ਤੇ ਮੌਕੇ ਤੇ ਪਤਾ ਲੱਗ ਹੀ ਜਾਏਗਾ ਚਾਰ ਤਰੀਕ ਨੂੰ ਕੌਣ ਜਿੱਤ ਰਿਹਾ। ਹਾਂਜੀ।
ਅ, ਭਾਜੀ, ਆਪਣਾ ਕੀ ਨਾਮ?
ਈਸ਼ਾਨ ਕਪੂਰ ਜੀ।
ਅ, ਸ਼ਾਨ ਜੀ, ਕੀ ਕਹਿਣਾ ਚਾਹੋਗੇ ਇਲੈਕਸ਼ਨ ਨੂੰ ਲੈ ਕੇ? ਇੱਕ ਤਰੀਕ ਨੂੰ VOTING ਜਿਹੜੀ ਆ ਉਹ ਹੋ ਰਹੀ ਹੈ ਤੇ ਚਾਰ ਤਰੀਕ ਨੂੰ ਜਿਹੜੀ ਗਿਣਤੀ ਹੋ ਰਹੀ ਆ, ਤੇ ਅ, ਕਿਹਨੂੰ ਜਿਤਾਉਣਾ ਚਾਹ ਰਹੇ ਹੋ ਇਸ ਵਾਰ?
ਅਗਰ ਜਿਹੜਾ ਆਮ ਜਨਤਾ ਦੇ ਵਿਚਾਰਾਂ ਨੂੰ ਸਮਝੇਗਾ, ਜ਼ਰੂਰਤਾਂ ਨੂੰ ਸਮਝੇਗਾ, ਆਮ ਲੋਕਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈਗੀ ਹੈ, ਜਿਹੜੀ ਸੁਵਿਧਾਵਾਂ ਦੀ ਜ਼ਰੂਰਤ ਹੈਗੀ ਹੈ, ਉਹ ਸੁਵਿਧਾਵਾਂ ਨੂੰ ਕਹਿਣ ਅਨੁਸਾਰ, ਕਹੇ ਟਾਈਮ ਅਨੁਸਾਰ, ਸਹੀ ਟਾਈਮ ਤੇ ਸਹੀ ਤਰੀਕੇ ਨਾਲ ਅਵੇਲੇਬਲ ਕਰਾਏਗਾ, ਉਹ ਬੰਦਾ ਜਿਤਾਉਣਾ। ਇਹ ਕੋਈ ਮੁੱਦਾ ਨਹੀਂ ਹੈਗਾ ਵੀ ਆਮ ਆਦਮੀ ਜਿੱਤੇ, ਕਾਂਗਰਸ ਜਿੱਤੇ, ਬੀਜੇਪੀ ਜਿੱਤੇ, ਅਕਾਲੀ ਜਿੱਤੇ। ਜਿਹੜੇ ਆਮ ਜਨਤਾ ਦੇ ਜ਼ਰੂਰਤਾਂ ਨੂੰ ਪੂਰਾ ਕਰੇਗਾ, ਸਹੀ ਟਾਈਮ ਤੇ ਸਹੀ ਕਹੇ ਅਨੁਸਾਰ, ਇਮਾਨਦਾਰੀ ਨਾਲ, ਤਰੀਕੇ ਨਾਲ ਕੰਮ ਕਰੇਗਾ, ਉਹ ਬੰਦਾ ਜਿਤਾਵਾਂਗੇ।
ਅ, ਇਹ ਸੀਗੇ ਅ, ਜਿਹੜੇ ਦੁਕਾਨਦਾਰ ਦੇ ਨਾਲ ਜਿਹੜੇ ਗਾਹਕ ਜਿਹੜੇ ਉਹ ਖੜੇ ਆ ਕਿ ਅ, ਜਿਹੜਾ ਸਾਰੇ ਕੰਮ ਜਿਹੜੇ ਆ ਉਹ ਕਰੇਗਾ, ਜਿਹੜੇ ਮੁੱਦੇ ਜਿਹੜੇ ਉਹ ਹੱਲ ਕਰੇਗਾ ਤੇ ਅਸ- ਉਹਨੂੰ ਜਿਹੜੀ ਵੋਟ ਜਿਹੜੀ ਆ ਅ, ਪਾਈ ਜਾਏਗੀ, ਚਾਹੇ ਕੋਈ ਵੀ ਨੇਤਾ ਹੋਵੇ, ਇਮਾਨਦਾਰੀ ਜਿਹੜੀ ਆ, ਇਮਾਨਦਾਰੀ ਦੇ ਨਾਲ ਜਿਹੜਾ ਵਾ ਕੰਮ ਕਰੂਗਾ। ਤੇ ਹੋਰ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਅ, ਕੀ ਨਾਂ ਜੀ ਆਪਣਾ?
ਸੰਤੋਖ ਸਿੰਘ।
ਅ, ਇੱਕ ਤਰੀਕ ਨੂੰ ਇਲੈਕਸ਼ਨ ਆ ਰਹੀ ਹੈ ਜੀ Punjab ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਅ, ਕਿਹੜੀ ਸਰਕਾਰ ਬਣਾਉਣਾ ਚਾਹੁੰਦੇ ਹੋ?
ਸਾਨੂੰ ਸਾਰੇ ਇੱਕੋ ਹੀ ਆ ਜੀ। ਹਾਂ, ਨਹੀਂ ਆਹੋ ਸਾਰੇ। ਹਾਂ, ਹਾਂਜੀ।
ਇੱਥੇ ਕਪੂਰਥਲੇ ਦੇ ਹੀ ਹੋ ਤੁਸੀਂ?
ਹਾਂਜੀ ਹਾਂਜੀ।
ਤੇ ਅ, ਕਿਸ ਤਰ੍ਹਾਂ ਦੇਖਦੇ ਹੋ ਕਪੂਰਥਲੇ ਦੇ ਵਿੱਚ ਅ, ਇਸ ਵਾਰ ਕਿਹਨੂੰ ਫਤਵਾ ਜਿਹੜਾ ਦੇਣਾ ਚਾਹੁੰਦੇ ਹੋ?
ਵਾਰੇ ਸਾਰੇ ਉਹ ਖੋਰੀ ਖੋਤਣੀ ਆ, ਠੀਕ ਹੈ ਨਾ, ਕੋਈ ਬਣ ਜਵੇ ਹਾਂ, ਸਾਨੂੰ ਸਭ ਇੱਕ ਹੀ ਆ, ਠੀਕ ਹੈ ਨਾ।
ਇਹ ਸੀਗੇ ਅ, ਜਿਨ੍ਹਾਂ ਦਾ ਕਹਿਣਾ ਹੈ ਕਿ ਕੋਈ ਵੀ ਜਿਹੜਾ ਬਣ ਜਾਵੇ, ਅ, ਸਾਰੇ ਇੱਕੋ ਹੀ ਆ। ਇੱਥੇ ਹੋਰ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਂ ਜੀ ਆਪਣਾ?
ਸਰਦਾਰ ਮਨਿੰਦਰ ਸਿੰਘ।
ਅ, ਮਨਿੰਦਰ ਜੀ, ਅ, ਇੱਕ ਤਰੀਕ ਨੂੰ Punjab ਦੇ ਵਿੱਚ ਜਿਹੜੀ ਆ ਵੋਟਾਂ ਜਿਹੜੀਆਂ ਪੈ ਰਹੀਆਂ ਵਾ, ਤੇ ਇਸ ਵਾਰ ਕਿਹਨੂੰ ਜਿਤਾ ਰਹੇ ਹੋ?
ਹਾਂਜੀ, ਦੇਖੋ ਜੀ, ਆਪਾਂ ਇਸ ਮਸਲੇ ਦੇ ਵਿੱਚ ਨਹੀਂ ਹੈਗੇ, ਆਪਾਂ ਨੂੰ ਇਸ ਚੀਜ਼ ਦਾ ਇੰਟਰਸਟ ਹੈ ਨਹੀਂ।
ਹੂੰ ਨਹੀਂ, ਪਰ ਇਹ ਵੋਟ ਪਾਉਣਾ ਦਾ ਅਧਿਕਾਰ ਆ ਹਰ ਬੰਦੇ ਦਾ।
ਦੇਖੋ ਜੀ, ਮੇਰੀ ਵੋਟ ਇਹਨਾਂ ਬਣਾਈ ਨਹੀਂ, ਮੈਂ ਚੱਕਰ ਮਾਰ ਮਾਰ ਥੱਕ ਗਿਆ, ਇਸ ਵਾਸਤੇ ਆਪਾਂ ਇਹਨਾਂ ਦਾ ਬਾਈਕਾਟ ਹੀ ਕਰ ਦਿੱਤਾ।
ਇਹ ਸਾਰੀਆਂ ਸਰਕਾਰਾਂ ਦਾ?
ਬਿਲਕੁਲ, ਆਪਾਂ ਕੰਮ ਕਰਾਂਗੇ ਤਾਂ ਸਾਨੂੰ ਰੋਟੀ ਮਿਲਣੀ ਆ। ਇਹਨਾਂ ਨੇ ਕਿਸੇ ਕੰਜਰ ਨੇ ਕਿਸੇ ਸਾਡੇ ਘਰ ਆਟਾ ਨਹੀਂ ਪਾ ਕੇ ਜਾਣਾ, ਠੀਕ ਹੈ ਜੀ? ਇਸ ਵਾਸਤੇ ਅਸੀਂ ਇਹਨਾਂ ਦਾ ਬਾਈਕਾਟ ਕਰ ਦਿੱਤਾ। ਜੋ ਮਰਜ਼ੀ ਹੋਵੇ ਨਾ ਹੋਵੇ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਇਹਨਾਂ ਦੇ ਘਰ ਜਾਈਦਾ, ਗੇੜੇ ਮਾਰ ਦਈਦਾ, ਸਾਡਾ ਫਲਾਣਾ ਕੰਮ ਕਰਦੇ ਜੀ, ਆਹ ਕੰਮ ਕਰਦੇ ਜੀ, ਹਜੇ ਸੁੱਤੇ ਆ ਜੀ, ਹਜੇ ਪਾਠ ਕਰਦੇ ਪਏ ਆ ਜੀ, ਹਜੇ ਠਹਿਰ ਕੇ ਆਇਓ ਜੀ। ਅਸੀਂ ਵਿਹਲੇ ਥੋੜੀ ਹੈਗੇ ਆ।
ਪਰ ਇੱਥੇ ਲੋਕ ਕੁਝ ਨਾਰਾਜ਼ ਵੀ ਜਿਹੜੇ ਨਜ਼ਰ ਆ ਰਹੇ ਆ, ਜਿਹੜੇ ਲੋਕ ਕਹਿ ਰਹੇ ਆ ਕਿ ਸਾਡੀ ਵੋਟ ਤੱਕ ਨਹੀਂ ਬਣੀ। ਇਹ ਜਿਸ ਤਰ੍ਹਾਂ ਅਸੀਂ ਪੁੱਛਿਆ ਕਿ ਵੋਟ ਪਾਉਣਾ ਤੁਹਾਡਾ ਅਧਿਕਾਰ ਆ, ਪਰ ਉਹਨਾਂ ਦੀ ਵੋਟ ਹੀ ਨਹੀਂ ਬਣੀ ਤੇ ਚੱਕਰ ਕੱਢਦੇ ਕੱਢਦੇ ਅਹ, ਕਹਿੰਦੇ ਅਸੀਂ ਦਿਨ ਰਾਤ ਚੱਕਰ ਕੱਢਦੇ ਆ, ਪਰ ਫਿਰ ਵੀ ਸਾਡੇ ਜਿਹੜੀ ਆ ਵੋਟ ਨਹੀਂ ਬਣ ਰਹੀ। ਤੇ ਹੁਣ ਕੁਝ ਲੋਕ ਜਿਹੜੇ ਨਾਰਾਜ਼ ਹੋ ਰਹੇ ਆ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਅਸੀਂ ਬਾਈਕਾਟ ਕੀਤਾ ਵਾ, ਕਿਸੇ ਨੂੰ ਵੀ ਅਸੀਂ ਵੋਟ ਨਹੀਂ ਪਾਵਾਂਗੇ। ਹੋਰ ਵੀ ਜਿਹੜੇ ਆ ਇਹ ਇੱਥੇ ਦੁਕਾਨਦਾਰ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਨੂੰ ਵੀ ਪੁੱਛਾਂਗੇ ਇਸ ਵਾਰ ਕਿਹਨੂੰ ਜਿਤਾ ਰਹੇ ਆ, ਕਿਹੜੀ ਸਰਕਾਰ ਜਿਹੜੀ ਆ ਉਹ ਬਣਨੀ ਚਾਹੀਦੀ ਆ। ਅਹ ਗੱਲਬਾਤ ਕਰਾਂਗੇ। ਇਹ ਜਿਹੜੇ ਅਸੀਂ ਆਪਾਂ ਗੱਲ ਕਰ ਰਹੇ ਹਾਂ, ਆਪਾਂ ਇਹ ਕਪੂਰਥਲਾ ਦੇ ਸਤਨਾਮ ਬਾਜ਼ਾਰ ਦੇ ਵਿੱਚ ਅਹ ਅਸੀਂ ਅਹ ਇਸ ਟਾਈਮ ਜਿਹੜੇ ਮੌਜੂਦ ਆ। ਹੋਰ ਵੀ ਦੁਕਾਨਦਾਰ ਆ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਕੀ ਮਨ ਬਣਾਇਆ ਹੈ ਲੋਕਾਂ ਨੇ ਤੇ ਕਿਹੜੀ ਸਰਕਾਰ ਅਗਲੇ ਚਾਹੁੰਦੇ ਆ ਕਿ ਅਹ ਕਿੱਦਾਂ ਦਾ ਜਿਹੜਾ ਵਾ ਉਹਨਾਂ ਦਾ ਰੁਖ ਆ, ਗੱਲਬਾਤ ਕਰਾਂਗੇ। ਇੱਥੇ ਹੋਰ ਵੀ ਜਿਹੜੇ ਦੁਕਾਨਦਾਰ ਆ। ਸਤਿ ਸ਼੍ਰੀ ਅਕਾਲ ਜੀ। ਅਹ ਇੱਕ ਤਰੀਕ ਨੂੰ VOTING ਹੋ ਰਹੀ ਹੈ ਜੀ, ਚਾਰ ਤਰੀਕ ਨੂੰ ਰਿਜ਼ਲਟ ਆ ਰਿਹਾ ਹੈ। ਇਸ ਵਾਰ ਅਹ, ਕਿਹਨੂੰ ਜਿਤਾ ਰਹੇ ਹੋ?
ਦੇਖੋ, ਜਿਹੜਾ ਚੰਗਾ ਉਮੀਦਵਾਰ ਦਿਸੇਗਾ ਉਹਨੂੰ ਪਾਵਾਂਗੇ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੋਟ ਪਾਉਣੀ। ਇਹ ਨਹੀਂ ਦੇਖਣਾ ਵੀ ਐਸ ਕਿਸੇ ਪਾਰਟੀ, ਜਿਹੜਾ ਬੰਦਾ ਕੰਮ ਕਰਨ ਵਾਲਾ ਉਹਨੂੰ ਵੋਟ ਪਾਵਾਂਗੇ।
ਅਹ ਕਪੂਰਥਲਾ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਕਪੂਰਥਲਾ ਵਧੀਆ ਜੀ। ਕਪੂਰਥਲੇ ਦਾ ਆਪੋ ਆਪਣਾ ਰੁਝਾਨ ਆ, ਹਰ ਬੰਦੇ ਦੇ ਆਪਣੇ ਆਪਣੇ ਵਿਊ ਆ। ਆਪਾਂ ਕਿਸੇ ਦੇ ਦਿਲ ਦੀ ਗੱਲ ਤੇ ਬੁੱਝ ਨਹੀਂ ਸਕਦੇ ਕਿਸੇ ਦੇ ਦਿਲ 'ਚ ਕੀ ਆ। ਮੈਂ ਤੁਹਾਨੂੰ ਆਪਣੇ ਵਿਚਾਰ ਦੱਸੇ, ਮੇਰੇ ਹਿਸਾਬ ਦੇ ਨਾਲ ਅਸੀਂ ਬੰਦਾ ਦੇਖਾਂਗੇ ਜਿਹੜਾ ਕਪੂਰਥਲੇ ਦੀ ਬਿਹਤਰੀ ਲਈ ਕੁਛ ਕਰ ਸਕੇ। ਆਪਣਾ ਤੇ ਵਿਚਾਰ।
ਜੇ ਆਪਾਂ ਗੱਲ ਕਰੀਏ, ਪਿਛਲੀਆਂ ਸਰਕਾਰਾਂ ਵੀ ਰਹੀਆਂ ਵਾ, ਆਮ ਆਦਮੀ ਪਾਰਟੀ ਸਰਕਾਰ ਜਿਹੜੀ ਚੱਲ ਰਹੀ ਆ, ਤੇ ਅਹ, ਕਿਹੜੇ ਇਹੋ ਜਿਹੇ ਕੰਮ ਆ ਜਿਹੜੇ ਕਪੂਰਥਲਾ ਦੇ ਜਿਹੜੇ ਨਹੀਂ ਹੋਏ ਤੇ ਹੋਣੇ ਚਾਹੀਦੇ ਆ?
ਕਪੂਰਥਲੇ ਦੇ ਦੇਖੋ ਸੜਕਾਂ ਤੁਸੀਂ ਆਪ ਦੇਖਦੇ ਹੋ, ਸੜਕਾਂ ਸਾਰੇ ਪਾਸੇ ਸੜਕਾਂ ਟੁੱਟੀਆਂ ਹੋਈਆਂ ਵਾ। ਕਪੂਰਥਲੇ ਦਾ ਕੋਈ ਵੀ ਡਿਵੈਲਪਮੈਂਟ ਦਾ ਕੰਮ ਜਿਹੜਾ ਹੋਇਆ ਹੀ ਨਹੀਂਗਾ। ਇੱਥੇ ਇੱਕ ਹਸਪੀਟਲ ਮਨਜ਼ੂਰ ਹੋਇਆ ਸੀ, ਉਹ ਅਜੇ ਤੱਕ ਸ਼ੁਰੂ ਨਹੀਂ ਹੋ ਸਕਿਆ। ਕਪੂਰਥਲਾ ਕਿਉਂਕਿ ਇਹਨੂੰ ਅੱਜ ਤੱਕ ਜਿੰਨੇ ਵੀ ਸਿਆਸੀ ਲੀਡਰ ਮਿਲੇ ਆ ਨਾ, ਸਿਆਸੀ ਲੀਡਰ ਨੇ ਕਪੂਰਥਲੇ ਦੀ ਬਿਹਤਰੀ ਲਈ ਬਹੁਤਾ ਸੋਚਿਆ ਨਹੀਂ ਕਿਸੇ ਨੇ। ਅਸੀਂ ਚਾਹੁੰਦੇ ਹਾਂ ਇਸ ਵਾਰੀ ਕੋਈ ਐਸਾ ਪਾਰਲੀਮੈਂਟ ਲੀਡਰ ਆਵੇ ਜਿਹਦੇ ਮੂਹਰੇ ਕਪੂਰਥਲੇ ਦੀ ਡਿਵੈਲਪਮੈਂਟ ਬਾਰੇ ਦੱਸੀਏ ਵੀ ਕਪੂਰਥਲਾ ਹੋਰ ਡਿਵੈਲਪ ਹੋਵੇ, ਕਪੂਰਥਲੇ ਸੜਕਾਂ ਡਿਵੈਲਪ ਹੋਣ, ਕਪੂਰਥਲਾ ਏਰੀਆ ਡਿਵੈਲਪ ਹੋਵੇ, ਕਪੂਰਥਲੇ ਦੇ ਲੋਕਾਂ ਨੂੰ ਕੁਛ ਨਾ ਕੁਛ ਨੌਕਰੀਆਂ ਮਿਲਣ। ਬੜੀ ਬੇਰੁਜ਼ਗਾਰੀ ਹੈ, ਬੇਰੁਜ਼ਗਾਰ ਬੱਚੇ ਪੜ੍ਹੇ ਲਿਖੇ ਤੁਰੇ ਫਿਰਦੇ, ਉਹਨਾਂ ਨੂੰ ਕੋਈ ਸਰਵਿਸ ਨਹੀਂ ਮਿਲਦੀ, ਉਹਨਾਂ ਸਰਵਿਸਾਂ ਮਿਲਣ, ਇਸ ਤਰ੍ਹਾਂ ਦੀ ਪਾਰਟੀ ਚਾਹੀਦੀ ਹੈ। ਅਸੀਂ ਇਹ ਕਹਿੰਦੇ ਹਾਂ ਵੀ ਕੋਈ ਨਾ ਕੋਈ ਸਿਆਸੀ ਪਾਰਟੀਆਂ ਜ਼ਰੂਰ ਮੁਫਾਦ ਜ਼ਰੂਰ ਆਪਣਾ ਲੈਣ ਲੋਕਾਂ ਕੋਲ, ਪਰ ਲੋਕਾਂ ਦੇ ਭਲੇ ਲਈ ਵੀ ਕੁਛ ਨਾ ਕੁਛ।
ਜਿਸ ਤਰ੍ਹਾਂ ਅਹ, ਇਹਨਾਂ ਨੇ ਦੱਸਿਆ ਕਿ ਸਿਆਸੀ ਪਾਰਟੀਆਂ ਜਿਹੜੀਆਂ ਵਾ ਉਹ ਕੁਝ ਲੋਕਾਂ ਦਾ ਜਿਹੜਾ ਭਲਾ ਜ਼ਰੂਰ ਕਰਨ। ਸਭ ਤੋਂ ਵੱਡਾ ਜਿਹੜਾ ਪਿੱਛੇ ਜਿਹੇ ਅਸੀਂ ਗੱਲ ਕੀਤੀ ਸੀ ਕਿਸੇ ਨਾਲ, ਉਹਨਾਂ ਨੇ ਵੀ ਇਹੀ ਕਿਹਾ ਕਿ ਪੜ੍ਹਾਈ ਜਿਹੜੀ ਬੱਚਿਆਂ ਦੀ ਪੜ੍ਹਾਈ ਉਹਦੇ ਬਾਰੇ ਸੋਚਿਆ ਜਾਵੇ, ਸਿੱਖਿਆ ਬਾਰੇ ਸੋਚਿਆ ਜਾਵੇ। ਕਪੂਰਥਲੇ ਦੀ ਗੱਲ ਕੀਤੀ ਇਹਨਾਂ ਨੇ ਕਿ ਸੜਕਾਂ ਜਿਹੜੀਆਂ ਉਹ ਟੁੱਟੀਆਂ ਪਈਆਂ, ਕਾਫੀ ਸਾਲ ਹੋ ਗਏ, ਇੱਥੇ ਡਿਵੈਲਪਮੈਂਟ ਦੇ ਜਿਹੜੇ ਕੰਮ ਨਹੀਂ ਹੋਏ। ਇਹੋ ਜਿਹੀ ਸਰਕਾਰ ਆਵੇ, ਇਹੋ ਜਿਹੇ ਅਹ, ਮੰਤਰੀ ਆਵੇ ਕਿ ਜਿਹੜਾ ਇੱਥੇ ਕਪੂਰਥਲੇ ਦਾ ਜਿਹੜਾ ਸੋਚੇ, ਕਪੂਰਥਲੇ ਦੀ ਸੜਕਾਂ ਬਣਾਈਆਂ ਜਾਣ। ਤੇ ਹੋਰ ਵੀ ਇੱਥੇ ਅਹ, ਜਿਹੜੇ ਆ ਗੱਲਬਾਤ ਕਰਾਂਗੇ, ਇੱਥੇ ਅਹ, ਨੌਜਵਾਨ ਵੀ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਅਹ, ਕੀ ਨਾਂ ਜੀ ਆਪਣਾ?
ਅਹ, ਵੋਟ ਬਣੀ ਤੁਹਾਡੀ?
ਨਹੀਂ।
ਅੱਛਾ, ਨਹੀਂ ਬਣੀ। ਤੁਹਾਡੀ ਬਣੀ ਜੀ ਵੋਟ?
ਨਹੀਂ।
ਅਹ, ਠੀਕ ਹੈ, ਤੁਹਾਡੀ ਵੋਟ ਬਣੀ ਜੀ?
ਹਾਂਜੀ।
ਹਾਂਜੀ ਹਾਂਜੀ ਕਿੱਥੇ, ਕਪੂਰਥਲੇ ਤੋਂ?
ਨਹੀਂ ਨਹੀਂ, ਅਸੀਂ ਸੁਲਤਾਨਪੁਰ ਦੇ ਲਾਗੇ ਪਿੰਡ ਆ।
ਹਾਂਜੀ, ਠੀਕ ਹੈ। ਅਹ, ਇਸ ਵਾਰ ਕਿਹਨੂੰ ਪਾ ਰਹੇ?
ਜੋ ਵਧੀਆ ਉਮੀਦਵਾਰ ਉੱਥੇ ਹੋਊਗਾ ਉਹਨਾਂ ਨੂੰ। ਹਾਂਜੀ।
ਅਹ, ਕਿਹਨੂੰ ਵੋਟ ਪਾ ਰਹੇ ਹੋ?
ਹਜੇ ਕੁਝ ਨਹੀਂ ਆ। ਹਾਂਜੀ।
ਅਹ, ਠੀਕ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਅਹ, ਜੇ ਅਹ, ਸੁਲਤਾਨਪੁਰ ਦੀ ਜੇ ਗੱਲ ਕਰੀਏ, ਤੁਸੀਂ ਉੱਧਰਲੇ ਏਰੀਆ ਦੇ ਹੋ ਤੇ ਕ- ਅਹ, ਹੂੰ
ਉਧਰ ਏਰੀਏ ਦਾ ਵੀ ਬਹੁਤ ਬੁਰਾ ਹਾਲ ਆ। ਕੋਈ ਉਮੀਦਵਾਰ ਵਧੀਆ ਹੁੰਦਾ ਹੀ ਨਹੀਂ, ਬਹੁਤ ਸਾਰੀਆਂ ਸੜਕਾਂ ਪੱਟੀਆਂ ਹੋਈਆਂ, ਕੁਝ ਬੁਰਾ, ਬਹੁਤ ਬੁਰਾ ਹਾਲ ਆ ਸੁਲਤਾਨਪੁਰ ਦਾ ਵੀ ਇਸ ਟਾਈਮ।
ਠੀਕ ਹੈ, ਪਿਛਲੀਆਂ ਸਰਕਾਰਾਂ ਵੀ ਰਹੀਆਂ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਅਹ, ਕੁਛ ਲੱਗਾ, ਫਰਕ ਲੱਗਾ ਜੀ?
ਹਜੇ ਤਾਂ ਕੁਝ ਫਰਕ ਨਹੀਂ ਆ ਦੇਖਣ ਵਿੱਚ ਕੁਝ ਨਹੀਂ।
ਤੁਸੀਂ ਦੇਖ ਰਹੇ ਹੋ ਕਿ ਅਹ, ਲੋਕ ਜਿਹੜੇ ਆ ਕੁਝ ਨਾਰਾਜ਼ ਵੀ ਜਿਹੜੇ ਲੱਗ ਰਹੇ ਆ ਕਿ ਅਹ, ਜੇ ਆਪਾਂ ਕਪੂਰਥਲੇ ਜ਼ਿਲ੍ਹੇ ਦੀ ਗੱਲ ਕਰੀਏ, ਡਿਵੈਲਪਮੈਂਟ ਜਿਹੜਾ ਵਾ ਉਹ ਕਾਫੀ ਪਿੱਛੇ ਆ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ, ਇੱਕ ਗਾਹਕ ਜਿਹੜੇ ਬੈਠੇ ਸੀਗੇ ਦੁਕਾਨਦਾਰ ਦੇ ਕੋਲੋਂ, ਉਹਨਾਂ ਨੇ ਦੱਸਿਆ ਕਿ ਸੁਲਤਾਨਪੁਰ ਦਾ ਕੁਝ ਹਿੱਸਾ ਇਹੋ ਜਿਹਾ ਜਿੱਥੇ ਕਿ ਸੜਕਾਂ ਜਿਹੜੀਆਂ ਉੱਥੇ ਟੁੱਟੀਆਂ ਹੋਈਆਂ, ਡਿਵੈਲਪਮੈਂਟ ਜਿਹੜਾ ਵਾ ਬਿਲਕੁਲ ਨਹੀਂ ਹੈ। ਇੱਥੇ ਹੋਰ ਵੀ ਆ ਇੱਕ ਦੋ ਦੁਕਾਨਦਾਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ, ਉਹਨਾਂ ਨੂੰ ਵੀ ਪੁੱਛਾਂਗੇ ਕਿ ਇਸ ਵਾਰ ਅਹ, ਕਿਹਦੇ ਸਿਰ ਸਰ- ਜਿਹੜਾ ਵਾ ਤਾਜ ਜਿਹੜਾ ਵਾ ਉਹ ਅਹ, ਪਾਇਆ ਜਾ ਰਿਹਾ। ਇੱਥੇ ਅੰਦਰ ਚੱਲਦੇ ਆ, ਇੱਥੇ ਦੁਕਾਨਦਾਰ ਆ, ਉਹਨਾਂ ਨੂੰ ਪੁੱਛਦੇ ਆ ਕਿ ਇਸ ਵਾਰ ਅਹ, ਕਿਸ ਤਰ੍ਹਾਂ ਦੇਖ ਰਹੇ ਆ ਜਿਹੜੀ ਆ ਇਲੈਕਸ਼ਨ ਜਿਹੜੀ ਆ ਇੱਕ ਤਰੀਕ ਨੂੰ ਹੋ ਰਹੀ, ਚਾਰ ਤਰੀਕ ਨੂੰ ਜਿਹੜੀ VOTING ਹੋ ਰਹੀ ਆ। ਅਹ, ਸਰ, ਕੀ ਨਾਂ ਜੀ ਆਪਣਾ? ਸਰ, ਕੀ ਕਹਿਣਾ ਚਾਹੋਗੇ, ਇੱਕ ਤਰੀਕ ਨੂੰ VOTING ਹੋ ਰਹੀ ਹੈ Punjab ਦੇ ਵਿੱਚ, ਚਾਰ ਨੂੰ ਰਿਜ਼ਲਟ ਆ ਰਿਹਾ, ਇਸ ਵਾਰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਅਹ, ਕਿਹਨੂੰ ਵੋਟ ਪਾ ਰਹੇ ਹੋ ਤੇ ਕਿੱਦਾਂ ਦਾ, ਜੇ ਆਪਾਂ ਗੱਲ ਕਰੀਏ ਅਹ, ਕਪੂਰਥਲੇ ਦੀ ਜੇ ਇਕੱਲੇ ਦੀ ਗੱਲ ਕਰੀਏ, ਕਿੱਦਾਂ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਚਾਹੁੰਦੇ ਆ ਕਿ ਕਿੱਦਾਂ ਦਾ ਜਿਹੜਾ ਵਾ ਨੇਤਾ ਜਿਹੜਾ ਇੱਥੇ ਹੋਣਾ ਚਾਹੀਦਾ?
ਨੇਤਾ ਪ੍ਰੋਗਰੈਸਿਵ ਹੋਣਾ ਚਾਹੀਦਾ, ਜਿਹੜਾ ਡਿਵੈਲਪਮੈਂਟ ਕਰੇ, ਕਪੂਰਥਲੇ ਬਾਰੇ ਸੋਚੇ, ਉਹਨੂੰ ਹੀ ਵੋਟ ਪਏਗੀ ਜੀ। ਬਾਕੀ ਸੈਂਟਰ ਸਰਕਾਰ ਜਿਹੜੀ ਬੀਜੇਪੀ ਦੀ ਹੈ ਤੇ ਉਮੀਦ ਹੈ ਕਿ Punjab 'ਚ ਵੀ ਆਵੇ। ਕੰਮ ਕਰ ਰਿਹਾ ਮੋਦੀ ਸਰਕਾਰ, ਵਧੀਆ ਕੰਮ ਕਰ ਰਹੇ ਨੇ, ਵੋਟ ਉਹਨੂੰ ਹੀ ਪਾਵਾਂਗੇ ਜੀ।
ਇਸ ਵਾਰ ਫਿਰ ਅਹ, ਕੀ ਮਨ ਬਣਾਇਆ?
ਅਬ ਕੀ ਬਾਰ ਫਿਰ ਮੋਦੀ ਸਰਕਾਰ ਜੀ। ਮੋਦੀ ਸਰਕਾਰ ਆਏਗੀ, ਚਾਰ ਸੌ ਪਾਰ ਜਾਏਗੀ।
ਅਹ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਅਬ ਕੀ ਬਾਰ ਚਾਰ ਸੌ ਪਾਰ, ਫਿਰ ਮੋਦੀ ਸਰਕਾਰ ਜਿਹੜੀ ਆ ਉਹ ਆਏਗੀ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਅਹ, ਮੋਦੀ ਦੇ ਕੰਮ ਜਿਹੜੇ ਆ ਉਹ ਵੀ ਬੜੇ ਅਹ, ਲੋਕਾਂ ਨੂੰ ਚੰਗੇ ਲੱਗ ਰਹੇ ਆ। ਤੇ ਹੋਰ ਇੱਕ ਦੋ ਅਹ, ਲੋਕਾਂ ਨਾਲ ਗੱਲਬਾਤ ਕਰਾਂਗੇ ਅਸੀਂ, ਉਹਨਾਂ ਨੂੰ ਵੀ ਪੁੱਛਾਂਗੇ ਕੀ ਉਹਨਾਂ ਦਾ ਹੈ ਅਹ, ਕਿ ਕਿਸ ਕਿਹਨੂੰ ਵੋਟ ਐਕਟਿਵ ਉਹ ਪਾ ਰਹੇ ਆ। ਤੇ ਅਹ, ਪਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਲੋਕ ਜਿਹੜੇ ਆ ਉਹ ਸਾਇਲੈਂਟ ਨਜ਼ਰ ਆ ਰਹੇ ਆ ਕਿ ਅਹ, ਦੱਸ ਨਹੀਂ ਰਹੇ ਕੁਛ ਵੀ ਕਿ ਕਿਸ ਤਰ੍ਹਾਂ। ਅਹ, ਹੋਰ ਵੀ ਆ ਜਿਹੜੇ, ਉਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਪੁੱਛਦੇ ਆ ਕਿ ਇਸ ਵਾਰ ਜਿਹੜੇ ਆ ਅਹ, ਕਿਹਨੂੰ ਵੋਟ ਪਾ ਰਹੇ ਆ, ਕਿਉਂਕਿ ਇੱਕ ਤਰੀਕ ਨੂੰ ਜਿਹੜੀ ਆ VOTING ਜਿਹੜੀ ਆ Punjab ਦੇ ਵਿੱਚ ਹੋ ਰਹੀ ਹੈ, ਕਪੂਰਥਲੇ ਦੇ ਵਿੱਚ ਵੀ ਹੋ ਰਹੀ ਆ। ਤੇ ਗੱਲਬਾਤ ਕਰਦੇ ਆ, ਉਹਨਾਂ ਨੂੰ ਪੁੱਛਦੇ ਆ ਕਿ ਇਸ ਵਾਰ ਅਹ, ਕੀ ਰੁਝਾਨ ਆ ਉਹਨਾਂ ਦਾ ਤੇ ਕਿਹਨੂੰ ਇਸ ਵਾਰ ਜਿਹੜੀ ਆ ਅਹ, ਜਿਤਾ ਰਹੇ ਆ। ਗੱਲਬਾਤ ਕਰਾਂਗੇ। ਇੱਥੇ ਅਸੀਂ ਇੱਕ ਕਰਿਆਨੇ ਦੀ ਦੁਕਾਨ ਤੇ ਆਏ ਆ, ਉਹਨਾਂ ਨੂੰ ਪੁੱਛਦੇ ਆ। ਅਹ, ਸਰ, ਕੀ ਨਾਂ ਜੀ ਆਪਣਾ?
ਅਨੂਪ ਕੁਮਾਰ।
ਅਨੂਪ ਜੀ, ਕੀ ਕਹਿਣਾ ਚਾਹੋਗੇ, ਇੱਕ ਤਰੀਕ ਨੂੰ VOTING ਹੋ ਰਹੀ ਹੈ, ਚਾਰ ਤਰੀਕ ਨੂੰ ਰਿਜ਼ਲਟ ਆ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਇੱਕ ਤਰੀਕ ਨੂੰ ਵੋਟ। ਇੱਥੇ ਆਪਣੇ ਕਪੂਰਥਲਾ ਸ਼ਹਿਰ 'ਚ ਮਹਾਮਾਈ ਦਾ ਵੀ ਪ੍ਰੋਗਰਾਮ ਹੈਗਾ, ਉਹਦਾ ਕਰਕੇ ਜੀ।
ਨਹੀਂ, ਇਹ ਇਸ ਵਾਰ ਅਹ, ਕਿਹਨੂੰ ਜਿਤਾ ਰਹੇ ਹੋ ਕਿ ਅਮ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਟਾਈਮ ਜਿਹੜੀ ਆ ਕਿਹਨੂੰ ਅਹ, ਅਮ, ਕਿਉਂਕਿ ਸਰਕਾਰ ਜੇ ਆਪਾਂ ਗੱਲ ਕਰੀਏ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਕਪੂਰਥਲਾ ਦੇ ਕਿਹੜੇ ਕੰਮ ਆ ਡਿਵੈਲਪਮੈਂਟ ਜਿਹੜੇ ਉਹ ਨਹੀਂ ਹੋਏ ਤੇ ਅਹ, ਅਮ, ਕਿਹਨੂੰ ਐਕਟਿਵ ਕੀ ਮਨ ਬਣਾਇਆ ਤੁਸੀਂ?
ਮਨ ਤਾਂ ਦੇਖੋ, ਚਲੋ ਸਾਰੀਆਂ ਪਾਰਟੀਆਂ ਅੱਛੀਆਂ ਹੈ, ਜਿਹੜਾ ਕੈਂਡੀਡੇਟ ਅੱਛਾ ਹੋਊਗਾ ਆਟੋਮੈਟਿਕਲੀ ਕੰਮ ਕਰੂਗਾ, ਆਪਣੇ ਸ਼ਹਿਰ ਦੇ ਸਾਰੇ ਕਰਨਗੇ ਮਤਲਬ ਕੰਮ ਯਾਨੀ ਕਿ। ਤੇ ਦੇਖ ਕੇ ਲੋਕਲ ਲੀਡਰ ਨੂੰ ਜਿਹੜਾ ਵੀ ਹੋਊਗਾ ਆਪਣਾ ਯਾਨੀ ਕਿ।
ਕਿਹਨੂੰ ਵੋਟ ਪਾ ਰਹੇ ਹੋ?
ਦੇਖਦੇ ਹਜੇ ਪ੍ਰੋਗਰਾਮ ਨੂੰ ਬਣਾਵਾਂਗੇ ਹਜੇ ਯਾਨੀ ਕਿ।
ਇਹ ਤੁਸੀਂ ਕੀ ਅਹ, ਦੇਖ ਰਹੇ ਹੋ ਕਿ ਸਲਾਹ ਕਰੋਗੇ ਜੀ ਕਿਹਨੂੰ ਐਕਟਿਵ ਵੋਟ ਪਾ ਰਹੇ ਹੋ?
ਬਿਲਕੁਲ ਜੀ, ਜੋ ਜਨਤਾ ਦੇ ਹੱਕ ਲਈ ਖੜਾ ਹੋਏਗਾ, ਵੋਟ ਤਾਂ ਉਹਨੂੰ ਮਿਲੇਗੀ ਜੀ।
ਕਿਉਂਕਿ ਕਪੂਰਥਲਾ ਜੇ ਆਪਾਂ ਕਪੂਰਥਲੇ ਦੀ ਗੱਲ ਕਰੀਏ, ਕਪੂਰਥਲੇ ਬਾਰੇ ਅਹ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਹਰ ਏਰੀਏ ਦੀ ਜਨਤਾ ਕਹਿੰਦੀ ਹੈ ਕਿ ਸਾਡਾ ਏਰੀਆ ਡਿਵੈਲਪ ਹੋਣਾ ਚਾਹੀਦਾ, ਤੇ ਜੋ ਵੀ ਡਿਵੈਲਪਮੈਂਟ ਲਈ ਕੰਮ ਕਰੇਗਾ, ਨੈਚੁਰਲੀ ਕਿ ਜਨਤਾ ਦੀ ਵੋਟ ਉਹਦੇ ਹੱਕ 'ਚ ਜਾਏਗੀ ਜਾਏਗੀ।
ਅਹ ਇਹ ਸੀਗੇ ਅਹ ਦੁਕਾਨਦਾਰ ਜਿਨ੍ਹਾਂ ਨੇ ਇਹ ਕਿਹਾ ਕਿ ਅਹ ਜਿਹੜਾ ਕਪੂਰਥਲੇ ਦਾ ਡਿਵੈਲਪਮੈਂਟ ਕਰੇਗਾ ਉਹਦੇ ਹੱਕ 'ਚ ਜਿਹੜੀ ਆ ਵੋਟ ਉਹ ਜਾਏਗੀ। ਹੁਣ ਅਹ ਹੋਰ ਵੀ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਅਸੀਂ ਕਿ ਕੀ ਕਹਿਣਾ ਚਾਹਣਗੇ ਲੋਕ ਤੇ ਕਿਹਨੂੰ ਵੋਟ ਜਿਹੜੀ ਆ ਇਸ ਵਾਰ ਪਾ ਰਹੇ ਆ ਤੇ ਕਿਹਨੂੰ ਅਹ ਕਪੂਰਥਲੇ ਦੀ ਜਿਹੜੀ ਆ ਭਾਗਡੋਰ ਜਿਹੜੀ ਆ ਉਹ ਸੰਭਾਲੀ ਜਾ ਰਹੀ ਆ। ਗੱਲਬਾਤ ਕਰਦੇ ਆ ਦੁਕਾਨਦਾਰਾਂ ਦੇ ਨਾਲ, ਉਹਨਾਂ ਨੂੰ ਵੀ ਪੁੱਛਦੇ ਆ ਕਿ ਇਸ ਵਾਰ ਜਿਹੜਾ ਵਾ ਕਿਹਨੂੰ ਅਹ ਵੋਟ ਪਾਈ ਜਾ ਰਹੀ ਆ। ਇੱਥੇ ਅਹ, ਪਹੁੰਚੇ ਹਾਂ ਅਸੀਂ, ਗੱਲਬਾਤ ਕਰਦੇ ਆ। ਇੱਕ ਦੁਕਾਨ ਆ ਅਹ, ਸ਼ਾਇਦ ਸਮੋਸੇ ਭਟੂਰਿਆਂ ਦੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਅਹ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਮਨ ਹੈ ਜੀ।
ਅਹ, ਰਮਨ ਜੀ, ਕੀ ਕਹਿਣਾ ਚਾਹੋਗੇ, ਇੱਕ ਤਰੀਕ ਨੂੰ ਇਲੈਕਸ਼ਨ ਆ ਰਹੀ ਹੈ ਤੇ ਤੇ ਚਾਰ ਤਰੀਕ ਨੂੰ ਜਿਹੜੀ ਆ VOTING ਜਿਹੜੀ ਆ ਉਹ ਹੋ ਰਹੀ ਆ, ਇਸ ਵਾਰ ਕਿਹਨੂੰ ਜਿਤਾ ਰਹੇ ਹੋ?
ਇਹ ਤਾਂ ਟਾਈਮ ਹੀ ਦੱਸੂਗਾ ਕੌਣ ਜਿੱਤੂ, ਕੌਣ ਹਾਰੂ।
ਜੇ ਆਪਾਂ ਕਪੂਰਥਲੇ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇਖਦੇ ਹੋ?
ਕਪੂਰਥਲੇ ਦਾ ਰਾ- ਰਾਣਾ ਜੀ ਦਾ ਖੜੇ ਨਹੀਂ ਹੋ ਰਿਹਾ। ਇਹ ਕੌਣ ਖੜਾ ਇਹਦਾ ਹਾਲੇ ਮੈਨੂੰ ਪਤਾ ਨਹੀਂ ਕਿਹੜਾ ਕਿਹੜਾ ਖੜਾ ਹੋ ਰਿਹਾ।
ਨਹੀਂ, ਜੇ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ ਕਪੂਰਥਲੇ ਦੀ, ਕਾਫੀ ਸਾਲਾਂ ਤੋਂ ਡਿਵੈਲਪਮੈਂਟ ਦੀ ਗੱਲ ਕਰੀਏ, ਕਿੱਦਾਂ ਲੱਗੇ?
ਕਾਂਗਰਸ ਨੂੰ ਵੋਟ ਜਾਂਦੀ ਇੱਥੇ ਸਰ।
ਤੁਸੀਂ ਕਿਹਨੂੰ ਪਾ ਰਹੇ ਹੋ?
ਦੇਖਾਂਗੇ, ਵਕਤ ਆਊ ਉਦੋਂ ਦੱਸ।
ਕਿਉਂਕਿ ਅਹ, ਕਿਹੜੇ ਕੰਮ ਆ ਕਪੂਰਥਲੇ ਦੇ ਵਿੱਚ ਹੋਏ ਹੋਏ ਆ, ਕਿਹੜੇ ਕੰਮ ਜਿਹੜੇ ਅਧੂਰੇ ਆ ਕਪੂਰਥਲਾ ਦੇ ਵਿੱਚ ਜਿਹੜੇ ਹੋਣ ਵਾਲੇ ਆ, ਤੇ ਕੀ ਕਹਿਣਾ ਚਾਹੋਗੇ?
ਕਪੂਰਥਲੇ ਦਾ ਠੀਕ ਆ, ਅੱਗੇ ਨਾਲੋਂ ਕੰਮ ਠੀਕ ਹੀ ਹੋ ਰਿਹਾ। ਹੂੰ। ਸੜਕਾਂ ਸੁੜਕਾਂ ਵੀ ਬਣਾਉਣ ਲੱਗ ਪਏ, ਸਹੀ ਕਰਨ ਲੱਗ ਪਏ ਅੱਗੇ ਨਾਲੋਂ। ਅੱਗੇ ਕਈ ਸਾਲਾਂ ਤੋਂ ਉਹ ਚੌਂਕ ਬਣਿਆ ਨਹੀਂ ਸੀਗਾ ਜਿਹੜਾ ਬਾਈਪਾਸ ਨੂੰ ਜਾਂਦਾ ਸੀ, ਹੁਣ ਸਹੀ ਹੋ ਗਿਆ।
ਇਹ ਵੀ ਸੀਗੇ ਅਹ, ਦੁਕਾਨਦਾਰ ਜਿਨ੍ਹਾਂ ਦੀ ਆਪਣੀ ਆਪਣੀ ਜਿਹੜੀ ਆ ਰਾਏ ਆ ਕਿ ਕੁਝ ਲੋਕ ਕਹਿ ਰਹੇ ਆ ਕਿ ਡਿਵੈਲਪਮੈਂਟ ਜਿਹੜੀ ਕਪੂਰਥਲੇ ਦੇ ਵਿੱਚ ਹੋ ਰਹੀ ਹੈ, ਸੜਕਾਂ ਜਿਹੜੀਆਂ ਬਣ ਰਹੀਆਂ ਵਾ, ਪਰ ਕੁਝ ਕਹਿ ਰਹੇ ਆ ਕਿ ਡਿਵੈਲਪਮੈਂਟ ਜਿਹੜਾ ਵਾ ਹੋਣਾ ਬਾਕੀ ਆ। ਅ, ਹੋਰ ਵੀ ਇਹ ਗੱਲਬਾਤ ਕਰਾਂਗੇ। ਇੱਥੇ ਅ, ਇੱਥੇ ਦੁਕਾਨ ਤੇ ਇੱਕ ਅ, ਕਾਫੀ ਗਾਹਕ ਲੱਗ ਰਹੇ ਆ, ਅ, ਅੰਕਲ ਜੀ ਬੈਠੇ ਆ। ਅ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਅ, ਭਾਜੀ, ਇਸ ਵਾਰ Election ਆ ਰਹੀ ਹੈ ਇੱਕ ਤਰੀਕ ਨੂੰ Punjab ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ, ਅ, ਕਿਹਨੂੰ ਜਿਤਾ ਰਹੇ ਹੋ ਇਸ ਵਾਰ?
ਸਤਿ ਸ਼੍ਰੀ ਅਕਾਲ। ਦੇਖੋ ਜੀ, ਜਿੰਨੇ ਕੰਮ ਕੀਤੇ ਉਹਨੂੰ ਵੋਟ ਪਾਵਾਂਗੇ ਜੀ। ਇਸ ਤਰ੍ਹਾਂ ਤੇ ਹੈ ਨਹੀਂ ਕੋਈ ਗੱਲਬਾਤ, ਕੋਈ ਖਾਸ ਨਹੀਂ ਟੀਚਾ ਹੈਗਾ ਕੋਈ ਵੀ ਜਿਹਨੂੰ ਵੋਟ ਪਾਉਣੀ ਹੈ।
ਜੇ ਆਪਾਂ ਕਪੂਰਥਲੇ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇਖ ਰਹੇ ਹੋ?
ਉਹ ਤਾਂ ਹਲਕਾ ਤੇ ਠੀਕ ਹੈ, ਚਲੋ ਜੀ, ਹੁਣ ਅੱਗੇ ਦੇਖੋ ਹੁਣ ਕਿਹਦੀ ਕਿਸਮਤ ਜਾਗਦੀ ਹੈ ਜੀ, ਇਹ ਤਾਂ ਲੋਕਾਂ 'ਤੇ ਡਿਪੈਂਡ ਕਰਦਾ।
ਜੇ ਆਪਾਂ ਕੰਮਾਂ ਦੀ ਗੱਲ ਕਰੀਏ, ਕਿਹੜੇ ਕੰਮਾਂ ਤੋਂ ਤੁਸੀਂ ਖੁਸ਼ ਹੋ, ਕੰਮ ਜਿਹੜੇ?
ਕੰਮ ਤੇ ਚਲੋ ਠੀਕ ਆ, ਝਾੜੂ ਵਾਲਾ ਵਧੀਆ ਕਰ ਰਿਹਾ ਕੰਮ, ਕੋਈ ਇੱਦਾਂ ਕੋਈ ਹੈ ਵੀ ਨਹੀਂ ਕੋਈ। ਕਈ ਲੋਕੀ ਮਾੜਾ ਕਹਿੰਦੇ, ਕੋਈ ਚੰਗਾ ਕਹਿੰਦੇ ਆ, ਪਰ ਹਰੇਕ ਦੀ ਆਪਣੀ ਆਪਣੀ ਸੋਚਣੀ ਹੈ। ਚਲੋ ਫਿਰ ਵੀ ਦੇਖੋ ਹੁਣ ਅੱਗੇ ਦੇਖਦੇ ਹਾਂ ਜਿੱਦਾਂ ਵੀ ਆ। ਤਿੰਨ ਸੌ ਰੁਪਏ ਦਿਓ।
ਅ, ਇੱਥੇ ਅ, ਹੋਰ ਵੀ ਜਿਹੜੇ ਆ ਅ, ਲੋਕ ਮੌਜੂਦ ਆ, ਗਾਹਕ ਵੀ ਬੈਠੇ ਆ ਇੱਥੇ, ਅ, ਆਪਣੇ ਸਿਆਣੇ ਜਿਹੜੇ ਆ ਅੰਕਲ ਉਹ ਵੀ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਅੰਕਲ ਜੀ, ਕੀ ਕਹਿਣਾ ਚਾਹੋਗੇ? ਅ, ਕਾਫੀ ਤੁਸੀਂ ਅ, ਪੁਰਾਣੇ ਹੋ, ਕਈ ਸਰਕਾਰਾਂ ਆਈਆਂ, ਕਈ ਚਲੀਆਂ ਗਈਆਂ, ਅ, ਤੁਹਾਨੂੰ ਵੀ ਕਾਫੀ ਤਜਰਬਾ ਜਿਹੜਾ ਵਾ ਉਹ ਹੋ ਚੁੱਕਾ ਵਾ, ਤੇ ਕੀ ਕਹਿਣਾ ਚਾਹੋਗੇ?
ਅਸੀਂ ਜੇ ਕਹਾਂਗੇ ਵੋਟ ਲੈਣ ਵਾਲੇ ਤਾਂ ਵਾਅਦੇ ਹੋਰ ਕਰਦੇ ਆ, ਬਾਅਦ ਚ ਨਹੀਂ ਉੱਤੇ ਪੂਰੇ ਉਤਰਦੇ।
ਹਾਂਜੀ, ਹਾਂ,
ਉਦੋਂ ਦੇਖਾਂਗੇ ਮਨ ਕਰਿਆ ਆਵਾਜ਼ ਦਿੰਦਾ ਕਿ ਨਹੀਂ ਦਿੰਦਾ ਆਵਾਜ਼। ਵੋਟ ਲੈਣ ਲੱਗਿਆਂ ਤੇ ਵਾਅਦੇ ਬਹੁਤ ਕਰਦੇ ਆ, ਬਾਅਦ ਉਸ ਗੱਲ 'ਚ ਪੂਰੇ ਉਤਰਦੇ ਨਹੀਂ।
ਫਿਰ ਇਸ ਵਾਰ ਅ, ਕੀ ਮਨ ਬਣਾਇਆ ਤੁਸੀਂ?
ਮਨ ਹਲੇ ਸੋਚਾਂਗੇ ਇਹਨਾਂ ਬਾਰੇ ਵੀ ਕੌਣ ਕੀ ਕਰੀਏ। ਹੁਣ ਪਾਰਟੀਆਂ ਵੀ ਆਦੀਆਂ ਹੋ ਗਈਆਂ। ਅੱਗੇ ਅਕਾਲੀ ਦਲ ਤੇ ਭਾਜਪਾ ਇਕੱਠੇ ਹੁੰਦੇ ਸੀ, ਕਾਂਗਰਸ ਹੁੰਦੀ ਸੀ, ਪਾਰਟੀਆਂ ਦੋ ਸੀ, ਹੁਣ ਤਾਂ ਪਾਰਟੀਆਂ ਚਾਰ ਪੰਜ ਹੋ ਗਈਆਂ। ਉਹਨਾਂ ਦਾ ਬੰਦਾ ਦੇਖਾਂਗੇ ਬੰਦਾ ਕਿਹੜਾ ਹੁੰਦਾ ਵਧੀਆ। ਹਾਲੇ ਕੈਂਡੀਡੇਟ ਨਹੀਂ ਪਤਾ ਲੱਗਦਾ ਵੀ ਇੱਥੇ ਕਿਹੜਾ ਹੈਗਾ।
ਜੇ ਆਪਾਂ ਕਪੂਰਥਲੇ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇਖਦੇ ਹੋ?
ਸਾਡਾ ਕਪੂਰਥਲਾ ਸੀਟ ਇਕੱਲੀ ਹੈ ਨਹੀਂ, ਇਹ ਸੀਟ ਪੈਣੀ ਹੈ ਖਡੂਰ ਸਾਹਿਬ ਨਾਲ।
ਜੀ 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 ਜੀ।
ਉਹ ਤੇ ਮੈਂਬਰ ਦੇਖਾਂਗੇ ਕਿੱਦਾਂ ਕਿੱਦਾਂ ਕਿਹੜਾ ਬੰਦਾ ਉਹਦਾ।
ਨਹੀਂ, ਮੈਂ ਮੈਂ ਜੇ ਆਪਾਂ ਕੰਮ ਕੰਮ ਦੀ ਗੱਲ ਕਰੀਏ ਇੱਥੇ ਦੀ ਕਪੂਰਥਲੇ ਦੀ, ਅਹ, ਕਿਸ ਤਰ੍ਹਾਂ ਅਹ, ਕਿਹੜੇ ਕੰਮ ਜਿਹੜੇ ਆ ਉਹ ਹੋਏ ਆ, ਕਿਹੜੇ ਅਧੂਰੇ ਜਿਹੜੇ ਉਹ ਪਏ?
ਸਾਡਾ ਸ਼ਹਿਰ ਓਕੇ ਸੈਟੀਸਫਾਈਡ ਹੈ, ਕਿਸੇ ਕੋਲ ਅਧੂਰਾ ਨਹੀਂ ਹੈਗਾ। ਸਾਡਾ ਸ਼ਹਿਰ ਜਿਹੜਾ ਅਧੂਰਾ ਨਹੀਂ ਹੈਗਾ ਕਿਸੇ ਗੱਲ ਤੋਂ। ਤੇ ਦੇਖਾਂਗੇ ਪਾਰਟੀ ਲੈਵਲ ਤੇ ਅਸੀਂ ਕਿਸੇ ਨਾਲ ਵੱਜਣਾ ਨਹੀਂ, ਬੰਦਾ ਦੇਖ ਕੇ ਵੋਟ ਪਾਵਾਂਗੇ।
ਅਹ, ਇਹ ਸੀਗੇ ਅਹ, ਦੁਕਾਨਦਾਰ ਜਿਨ੍ਹਾਂ ਦਾ ਇਹੀ ਕਹਿਣਾ ਕਿ ਬੰਦਾ ਦੇਖ ਕੇ ਅਸੀਂ ਵੋਟ ਪਾਵਾਂਗੇ, ਅਸੀਂ ਪਾਰਟੀਬਾਜ਼ੀ ਦੇ ਨਾਲ ਨਹੀਂ, ਅਹ, ਜਿਹੜਾ ਬੰਦਾ ਜਿਹੜਾ ਵਾ ਕੰਮ ਕਰੇਗਾ, ਲੋਕਾਂ ਦੀ ਜਿਹੜੇ ਉਹ ਸੁਣੂਗਾ, ਉਹਨੂੰ ਅਸੀਂ ਅਹ, ਵੋਟ ਪਾਵਾਂਗੇ। ਇੱਥੇ ਅਹ, ਹੋਰ ਵੀ ਹੈ। ਕੀ ਨਾਂ ਜੀ ਆਪਣਾ?
ਨਹੀਂ ਵੀਰ।
ਹਾਂਜੀ, ਕੀ ਨਾਂ ਜੀ?
ਵੋਟਾਂ ਕਿਹਨੂੰ ਪਾ ਰਹੇ ਜੀ ਐਤਕੀਂ? ਇੱਕ ਤਰੀਕ ਨੂੰ VOTING ਆ, ਅਹ, ਕਿਸ ਤਰ੍ਹਾਂ ਦੇਖਦੇ ਹੋ?
ਹੱਲੇ ਭਾਜੀ ਕੋਈ ਪਤਾ ਨਹੀਂ।
ਇਹ- ਇੱਥੇ ਲੋਕਲ ਹੀ ਹੋ ਕਪੂਰਥਲੇ ਦੇ?
ਨਹੀਂ, ਬਾਹਰ ਆ।
ਇਹ ਕਿਹੜੀ ਜਗ੍ਹਾ ਤੋਂ?
ਆਰਸੀਐਫ।
ਆਰਸੀਐਫ, ਠੀਕ ਹੈ। ਅਹ ਜਿਸ ਤਰ੍ਹਾਂ ਅਹ ਦੁਕਾਨਦਾਰ ਇਹੀ ਕਹਿ ਰਹੇ ਆ ਕਿ ਹਜੇ ਪਤਾ ਨਹੀਂ, ਸਾਇਲੈਂਟ ਜਿਹੜੇ ਆ ਉਹ ਨਜ਼ਰ ਆ ਰਹੇ ਆ ਲੋਕ। ਤੇ ਅਹ, ਇੱਕ ਅੱਧੇ ਤੋਂ ਹੋਰ ਅਸੀਂ ਪੁੱਛਦੇ ਆ, ਗੱਲਬਾਤ ਕਰਦੇ ਆ ਇਹਨਾਂ ਨੂੰ ਵੀ ਕਿ ਕਿਹਨੂੰ ਐਕਟੀ ਜਿਹੜੀ ਹੈ ਵੋਟ ਜਿਹੜੀ ਆ ਉਹ ਪਾਈ ਜਾ ਰਹੀ ਆ। ਇੱਥੇ ਹੋਰ ਵੀ ਜਿਹੜੇ ਆ ਦੁਕਾਨਦਾਰ ਆ, ਅਹ ਇੱਥੇ ਆਪਣੇ ਭਾਈ ਸਾਹਿਬ ਇਹਨਾਂ ਨਾਲ ਗੱਲਬਾਤ ਕਰਦੇ ਆ। ਅਹ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਬਲਵੀਰ ਸਿੰਘ।
ਬਲਬੀਰ ਜੀ, ਇਹ ਕਿਸ ਤਰ੍ਹਾਂ ਦੇਖਦੇ ਹੋ ਅਹ Punjab 'ਚ ਇੱਕ ਤਰੀਕ ਨੂੰ ਇਲੈਕਸ਼ਨ ਆ, ਫਿਰ ਗਿਣਤੀ ਆ, ਕੀ ਕਹੋਗੇ ਇਸ ਬਾਰੇ ਕਿ ਐਤਕੀਂ ਕਿਹਨੂੰ ਜਿਤਾ ਰਹੇ ਹੋ?
ਇਹ ਤਾਂ ਜਨਤਾ ਦਾ ਆਪਣਾ ਹੀ ਹੈਗਾ ਜੀ ਵਿਚਾਰ, ਜਿਹਨੂੰ ਜਨਤਾ ਚਾਹੇਗੀ, ਜਿਹੜਾ ਚੰਗਾ ਕੰਮ ਕਰੇਗਾ ਉਹਨੂੰ ਵੋਟ ਮਿਲੇਗੀ।
ਕੀਤੇ ਹੋਏ ਕੰਮ ਕਿਸ ਤਰ੍ਹਾਂ ਦੇਖਦੇ ਹੋ ਜੇ ਆਪਾਂ ਕਪੂਰਥਲੇ ਦੀ ਗੱਲ ਕਰੀਏ?
ਕਪੂਰਥਲੇ ਦੇ ਕੰਮ ਰਾਣਾ ਜੀ ਨੇ ਕਾਫੀ ਅੱਛੀ ਪੱਧਰ ਤੇ ਕੀਤੇ ਆ ਔਰ ਕਪੂਰਥਲੇ ਦੇ ਬੜੇ ਫੇਵਰੇਟ ਨੇ ਉਹ, ਤੇ ਸਹੀ ਸੇਧ ਵੀ ਦਿੱਤੀ ਉਹਨਾਂ ਨੇ ਕਪੂਰਥਲੇ ਨੂੰ, ਤੇ ਅਸੀਂ ਵੀ ਚਾਹੁੰਦੇ ਹਾਂ ਵੀ ਸਾਨੂੰ ਕੋਈ ਸਹੀ ਸੇਧ ਮਿਲੇ ਤੇ ਸਹੀ ਲੀਡਰ ਮਿਲੇ ਇਸ ਇਲੈਕਸ਼ਨ ਤੋਂ ਬਾਅਦ।